ਫਿਰ ਤੁਸੀਂ ਵੀ ਧਰਨੇ ਤੇ ਬੈਠੇ ਚਾਹੀਦੇ ਕਿ ਤੁਸੀਂ
ਅਸੀਂ ਤਾਂ ਬਾਹਰ ਅਸੀਂ ਤਾਂ ਬਾਹਰ ਖੜੇ ਆ, ਉਹੀ ਰੌਲਾ ਰੱਪਾ ਅੰਦਰ ਮੂਹਰੇ ਤੇ ਗੇਟ ਦੇ ਮੂਹਰੇ ਬੈਠੇ ਨੇ, ਧਰਨਾ ਦੇ ਕੇ ਬੈਠੇ ਨੇ। ਕਿਉਂ ਬੈਠੇ ਨੇ ਜਦ ਕੋਈ ਰਿਜ਼ਲਟ ਹੀ ਨਹੀਂ ਆਇਆ? ਜਦ ਰਿਜ਼ਲਟ ਆਉਂਦਾ ਫਿਰ ਮਤਲਬ ਕਿ ਤੁਸੀਂ ਉਹ ਗੱਲ ਕਰਦੇ ਸਾਰੀ ਆ ਕਿ ਉਹ ਰਿਜ਼ਲਟ ਤੋਂ ਪਹਿਲਾਂ ਆ ਕੇ ਧਰਨਾ ਦੇ ਕੇ ਉਹਨਾਂ ਨੇ ਰੌਲਾ ਰੱਪਾ ਸ਼ੁਰੂ ਕਰਤਾ।
ਤੁਸੀਂ ਉਸ ਟਾਈਮ ਮੀਡੀਆ ਵਿੱਚ ਸਾਹਮਣੇ ਕਿਉਂ ਨਹੀਂ ਆਏ ਸੀ ਕੋਈ?
ਮੈਂ ਉੱਥੇ ਹੀ ਬੈਠਾ, ਮੈਂ ਮੈਂ ਉੱਥੇ ਹੀ, ਮੈਂ ਤਾਂ ਬਾਹਰ ਬੈਠਾ ਸੀ।
ਵੀ ਮਸ਼ੀਨਾਂ
ਤੁਹਾਡੇ ਵੱਲੋਂ ਨਹੀਂ ਨਾ ਕਿਹਾ ਗਿਆ ਕਿ ਮਸ਼ੀਨਾਂ ਤੋੜੀਆਂ
ਹੈਂ?
ਤੁਹਾਡੇ ਵੱਲੋਂ ਤਾਂ ਕਿਸੇ ਵੱਲੋਂ ਆਇਆ ਨਹੀਂ।
ਆਮ ਆਦਮੀ ਪਾਰਟੀ ਵੱਲੋਂ ਕਿਸੇ ਵੱਲੋਂ ਨਹੀਂ ਆਇਆ ਵੀ ਮਸ਼ੀਨਾਂ ਤੋੜੀਆਂ ਗਈਆਂ।
ਹਾਂਜੀ।
ਮਸ਼ੀਨਾਂ ਤੋੜਨ ਵਾਲੀ ਗੱਲ ਆਮ ਆਦਮੀ ਪਾਰਟੀ ਵੱਲੋਂ ਕਿਸੇ ਵੱਲੋਂ ਨਹੀਂ ਆਈ।
ਨਾ ਕਿਸੇ ਵੱਲੋਂ।
ਜਦੋਂ ਕੋਈ ਦੂਜੇ ਪਾਸੇ ਨੇ ਬਿਆਨ ਦਿੱਤੇ ਆ ਵੀ ਸਾਡੀ ਮਸ਼ੀਨਾਂ ਤੋੜੀਆਂ।
ਨਹੀਂ ਨਹੀਂ ਨਹੀਂ, ਉਹ ਝੂਠ ਆ।
ਦੇਣਾ ਚਾਹੀਦਾ ਸੀ ਵੈਸੇ ਬਿਆਨ ਉਸ ਟਾਈਮ।
ਤੁਹਾਡੇ ਵੱਲੋਂ ਅਹ, ਤੁਹਾਡੇ ਜਿਹੜੇ ਵਰਕਰ ਸੀ ਉਸ ਟਾਈਮ?
ਸਾਨੂੰ ਤਾਂ ਇਸ ਗੱਲ ਦਾ ਪਤਾ ਨਹੀਂ, ਉਹਦੇ ਤਾਂ ਰੌਲਾ ਰੱਪੇ ਹੀ ਪੈ ਰਹੇ ਸਾਨੂੰ ਤਾਂ ਇਸੀ ਡਰ ਵੀ ਕਿਤੇ ਕੋਈ ਲੜਾਈ ਝਗੜਾ ਨਾ ਹੋਵੇ, ਅਸੀਂ ਇਸ ਗੱਲ ਤੋਂ ਵੀ ਬਚ ਰਹੇ ਸੀਗੇ।
ਵਿਦਆਊਟ ਡੈਕਲੇਰੇਸ਼ਨ ਤੁਸੀਂ ਕਹਿ ਰਹੇ ਹੋ ਕਿ ਮਸ਼ੀਨ ਟੁੱਟੀ ਦਾ ਪਤਾ ਨਹੀਂ ਹੈਗਾ, ਬਟ ਪਬਲਿਕ ਕਹਿ ਰਹੀ ਹੈ ਜੀ ਕਿ ਬਿਲਕੁਲ ਇੱਕ ਤਰ੍ਹਾਂ ਦਾ ਵਿਦਆਊਟ ਅਨਾਉਂਸਮੈਂਟ ਉੱਥੇ ਆਪਾਂ ਦੇਖਿਆ ਕਿ ਜਸ਼ਨ ਮਨਾਏ ਜਾ ਰਹੇ ਨੇ। ਉਹ ਸਰ ਫਿਰ ਕਿਸ ਬੇਸ ਤੇ ਮਨਾਏ ਗਏ?
ਨਹੀਂ, ਮਸ਼ੀਨ ਤਾਂ ਟੁੱਟੀ ਹੈ।
ਹਾਂਜੀ।
ਪਰ ਸਾਡੇ ਕੈਂਡੀਡੇਟ ਨੇ ਮਸ਼ੀਨ ਨਹੀਂ ਤੋੜੀ।
ਕਿਹਨੇ ਤੋੜੀ?
ਕਿਹਨੇ ਤੋੜੀ ਸਰ?
ਇਹ ਹੁਣ ਸਾਨੂੰ ਕੀ ਪਤਾ ਅੰਦਰ ਕਿਹਨੇ ਤੋੜੀ।
ਤੁਸੀਂ ਵੀ ਗਏ ਸਰ ਚੋਣ ਕਮਿਸ਼ਨ ਦੇ ਕੋਲੇ ਕੰਪਲੇਂਟ ਲੈ ਕੇ ਕਿ ਕਿਹਨੇ ਤੋੜੀ ਹੈ ਇਸ ਚੀਜ਼ ਦਾ? ਤੁਸੀਂ ਵੀ ਆਪਣੇ ਵੱਲੋਂ ਕੋਈ ਕਾਰਵਾਈ ਦੀ ਮੰਗ ਕੀਤੀ?
ਇਸ ਦਾ ਜਵਾਬ ਤਾਂ ਉਹ ਦੇਣਗੇ, ਉਹ ਆਪੇ ਦੇਣਗੇ।
ਮੰਗ ਕੀਤੀ ਤੁਸੀਂ ਵੀ ਕਾਰਵਾਈ ਦੀ ਯਾਨੀ ਕਿ
ਜਿਹੜੀ ਕਾਰਵਾਈ ਬਣਦੀ ਜਿਹੜੀ ਕਾਰਵਾਈ ਬਣਦੀ ਹੈ ਕਰਾਂਗੇ ਅਸੀਂ।
ਨਹੀਂ, ਤੁਸੀਂ ਚਾਰ ਦਿਨ ਬਾਅਦ ਅੱਜ ਜਿਹੜੀ ਹੈਗੀ ਪ- ਇਹ ਚੀਜ਼ ਸਾਹਮਣੇ ਲੈ ਰਹੇ ਹੋ, ਤੁਸੀਂ ਉਸੇ ਦਿਨ ਕਿਉਂ ਨਹੀਂ ਇਹ ਚੀਜ਼ ਅੱਗੇ ਲੀਕ ਕੀਤੀ?
ਨਹੀਂ ਚਲੋ, ਇਹ ਤਾਂ ਕੋਈ ਜ਼ਰੂਰੀ ਨਹੀਂ ਹੈ ਵੀ ਦੋ ਦਿਨ ਬਾਅਦ ਆ ਗਈ, ਜੇ ਦੋ ਦਿਨ ਪਹਿਲਾਂ ਆ ਗਈ।
ਬੀਜੇਪੀ ਦੇ ਇੱਕ ਏਜੰਟ ਦੀ ਸਟੇਟਮੈਂਟ ਆ ਰਹੀ ਹੈ ਬਈ ਇਹ ਮਸ਼ੀਨ ਤੋੜੀ ਗਈ ਆ, ਵਿੱਕੀ ਮਿਸ਼ਾਲ ਦਾ ਨਾਮ ਲਿਆ ਗਿਆ ਸ਼ਰੇਆਮ, ਬਾਏ ਫਿਜ਼ੀਕਲੀ ਉਹਨੇ ਸਟੇਟਮੈਂਟ ਦਿੱਤੀ ਹੈ ਵੀ
ਤਿੰਨ ਬੰਦਿਆਂ ਦਾ ਨਾਂ ਲਿੱਤਾ ਗਿਆ ਜੀ ਉਹਦੇ ਵਿੱਚ।
ਕੀ ਉਹਦੇ ਚ ਉਹਦੇ ਕੋਲ ਜਿਹੜਾ ਜਿਹੜਾ ਕੋਈ ਬੰਦਾ ਕਹਿੰਦਾ ਹੈ, ਉਹਦੇ ਕੋਲ ਕੋਈ ਪ੍ਰੂਫ ਹੈਗਾ?
ਉਹ ਤੁਸੀਂ ਦੇਖੀ ਹੋਣੀ ਹੈ। ਸਰ, ਪ੍ਰੂਫ ਤਾਂ ਉਹਨੇ ਆਪੇ ਦੇਤਾ ਜੀ, ਵੀਡੀਓ ਆ ਗਈ ਉਹਦੀ।
ਕਿਹਦੀ?
ਮਾਰਕੀਟ ਦੇ ਵਿੱਚ ਵੀਡੀਓ ਆ ਗਈ ਨੇ ਸਟੇਟਮੈਂਟ ਦੇਤੀ ਵੀ ਜਿਹੜੀ ਮਸ਼ੀਨ ਤੋੜੀ ਗਈ ਆ ਵਿੱਕੀ ਮਿਸ਼ਾਲ ਨੇ ਤੋੜੀ, ਉਹਨੇ ਤਿੰਨ ਵਾਰ ਇਹ ਗੱਲ ਕਹੀ।
ਨਹੀਂ, ਉਹ ਦਿਖਾ ਦਿਓ ਪ੍ਰੂਫ ਕਿੱਥੇ ਹੈ? ਕੋਈ ਪ੍ਰੂਫ ਨਹੀਂ ਹੈ।
ਇੱਕ ਮਿੰਟ ਜੀ, ਇੱਕ ਮਿੰਟ, ਚਲੋ ਅੱਗੇ ਦੂਜਾ ਬੰਦਾ ਆ ਜਾਓ।
ਇੱਕ ਮਿੰਟ, ਮੇਰੀ ਬੇਨਤੀ ਸੁਣੋ।
ਦੂਜਾ ਬੰਦਾ ਨਾਲ ਜਿਹੜਾ ਬੋਲਣ ਮਸ਼ੀਨ ਤੋੜੀ ਗਈ ਹੈ।
ਹਾਂ, ਮੈਂ ਦੱਸਦਾ ਜੇ ਹਾਂਜੀ।
ਮਸ਼ੀਨ ਜੇ ਕਾਂਗਰਸੀਆਂ ਨੇ ਧਰਨੇ ਲਾਤੇ ਵੀ ਮਸ਼ੀਨ ਤੋੜੀ ਗਈ ਹੈ, ਧੱਕਾ ਹੋਇਆ ਹੈ, ਤਾਂ ਆਮ ਆਦਮੀ ਪਾਰਟੀ ਵੀ ਤਾਂ ਧਰਨੇ ਲਾ ਸਕਦੀ ਸੀਗੀ ਜਾਂ ਆਵਾਜ਼ ਉਠਾ ਸਕਦੀ ਸੀ।
ਬਿਲਕੁਲ, ਸਭ ਤੋਂ ਪਹਿਲਾਂ ਤਾਂ ਤੁਸੀਂ ਜਿਹੜਾ ਮੀਡੀਆ ਸਾਰਾ ਕਵਰ ਕਰਨ ਆਇਆ, ਤੁਹਾਡਾ ਬਹੁਤ ਬਹੁਤ ਧੰਨਵਾਦ। ਜਿਹੜੀ ਤੁਸੀਂ ਗੱਲ ਕਹੀ ਹੈ ਵੀ ਆਮ ਆਦਮੀ ਪਾਰਟੀ ਧਰਨੇ ਲਾ ਸਕਦੀ ਸੀ, ਆਮ ਆਦਮੀ ਪਾਰਟੀ ਵਾਲੇ ਵੀ ਉਸ ਪ੍ਰੋਟੈਸਟ ਕਰ ਸਕਦੇ ਸੀਗੇ, ਆਪਣਾ ਸਭ ਤੋਂ ਪਹਿਲਾ ਫਰਜ਼ ਬਣਦਾ ਕਿ ਆਪਾਂ ਪੁਲਿਸ ਪ੍ਰਸ਼ਾਸਨ ਨੂੰ ਕਹਿੰਦੇ। ਪੁਲਿਸ ਪ੍ਰਸ਼ਾਸਨ, ਐਸਐਸਪੀ ਮੈਡਮ ਉੱਥੇ ਮੌਜੂਦ ਨੇ, ਉਹ ਉੱਥੇ ਸਾਰਾ ਕੁਝ ਬੈਠੇ ਦੇਖ ਰਹੇ ਨੇ, ਤਾਂ ਐਡੀ ਕਿਹੜੀ ਆਫਤ ਆ ਗਈ ਸੀ ਵੀ ਆਪਾਂ ਧਰਨਾ ਲਾ ਕੇ ਬਾਹਰ ਬੈਠ ਗਏ? ਉੱਥੋਂ ਜਸਟਿਸ ਨਾ ਮਿਲਦਾ, ਧਰਨਾ ਫੇਰ ਸਟਾਰਟ ਹੁੰਦਾ। ਜਿਹੜਾ ਬੂਥ ਚਾਰ ਆ, ਜਿਹਦੀ ਮਸ਼ੀਨ ਦੀ ਗੱਲ ਕਰਦੇ ਨੇ, ਮਸ਼ੀਨ ਟੁੱਟੀ ਆ, ਮਸ਼ੀਨ ਟੁੱਟ ਗਈ, ਉਸ ਬੂਥ 'ਚੋਂ ਸਾਰੀ ਦੁਨੀਆ ਨੂੰ ਪਤਾ ਵੀ ਵਿੱਕੀ ਮਿਸ਼ਾਲ ਜੀ ਨੇ ਉਸ ਬੂਥ 'ਚੋਂ ਵਿਨ ਕਰਨਾ ਸੀ। ਆਪਣਾ ਇੱਕ ਕੈਂਡੀਡੇਟ ਹੁੰਦਾ, ਇੱਕ ਆਪਾਂ ਆਪਣਾ ਪਹਿਲਾਂ ਐਨਾਲਿਸਿਸ ਲਾ ਲੈਂਦੇ ਹਾਂ, ਇੱਕ ਸਿਸਟਮ ਬਣਾ ਲੈਂਦੇ ਹਾਂ ਕਿ ਇਸ ਬੂਥ 'ਚੋਂ ਸਾਨੂੰ ਇੰਨੀਆਂ ਆਉਣਗੀਆਂ। ਜਦੋਂ ਸਾਡਾ ਮਾਰਜਨ ਇੱਕ ਸੌ ਚਾਲੀ ਦੇ ਕਰੀਬ ਰਹਿ ਗਿਆ ਸੀ ਤਾਂ ਸਾਨੂੰ ਪਤਾ ਸੀ ਉਸ ਬੂਥ 'ਚੋਂ ਸਾਨੂੰ ਸੈਂਟ ਪਰਸੈਂਟ ਵੋਟ ਪੈਣੀ ਹੈ ਅਤੇ ਅਸੀਂ ਜਿੱਤਣਾ। ਅਤੇ ਜਿਹੜੇ ਪਹਿਲਾਂ ਤੁਸੀਂ ਪਹਿਲਾਂ ਪੁੱਛਿਆ ਜਸ਼ਨ ਵਾਲੀ ਗੱਲ, ਇੱਕ ਨਤੀਜਾ ਆਉਣ ਤੋਂ ਪਹਿਲਾਂ ਜਿਹੜੀ ਵਾਈਬਸ ਆਉਂਦੀਆਂ ਹੁੰਦੀਆਂ ਨੇ, ਵਾਈਬਸ ਦੇ ਮੁਤਾਬਕ ਅਸੀਂ ਪੋਜ਼ੀਟਿਵ ਸੀ, ਉਸ ਕਰਕੇ ਮਨਾਇਆ ਗਿਆ। ਦੂਜੀ ਗੱਲ ਆ ਮਸ਼ੀਨ ਤੋੜਨ ਦੀ ਗੱਲ ਆ। ਮਸ਼ੀਨ ਜਿਹੜੀ ਟੁੱਟੀ ਆ, ਮਸ਼ੀਨ ਟੁੱਟਣ ਤੋਂ ਬਾਅਦ ਧਰਨਾ ਤਾਂ ਲਾਉਂਦੇ ਜੇ ਕੋਈ ਗੱਲ ਹੁੰਦੀ। ਮੈਨੂੰ ਤਾਂ ਜਿੱਥੇ ਤੱਕ ਜਾਪਦਾ, ਅਸੀਂ ਚੋਣ ਕਮਿਸ਼ਨ ਨੂੰ ਵੀ ਕੰਪਲੇਂਟ ਕੀਤੀ ਆ, ਅਸੀਂ ਮਾਨਯੋਗ ਹਾਈ ਕੋਰਟ ਵੀ ਜਾ ਰਹੇ ਹਾਂ ਕਿ ਇਹ ਟੋਟਲ ਦੇ ਟੋਟਲ ਸਾਜ਼ਿਸ਼ ਸੀ। ਸਾਜ਼ਿਸ਼ ਦੇ ਅਧੀਨ ਇਹਨਾਂ ਨੇ ਆਪਣੇ ਬੰਦੇ ਨੂੰ ਬਚਾਉਣ ਲਈ ਬਾਹਰ ਐਸਾ ਮਾਹੌਲ, ਐਟਮੋਸਫੇਅਰ ਕ੍ਰੀਏਟ ਕਰਤਾ, ਜਿਹਨੇ ਮਸ਼ੀਨ ਤੋੜੀ ਆ, ਐਸਾ ਐਟਮੋਸਫੇਅਰ ਕ੍ਰੀਏਟ ਕਰਤਾ ਕਿ ਉੱਥੇ ਇਹੋ ਜਿਹੇ ਹਾਲਾਤ ਬਣ ਗਏ ਕਿ ਇੱਥੇ ਤਾਂ ਗੋਲੀ ਵੀ ਚੱਲ ਸਕਦੀ ਹੈ, ਕੋਈ ਮਰ ਵੀ ਸਕਦਾ। ਧਰਨੇ ਲਾ ਰਹੇ ਨੇ, ਧਰਨੇ ਲਾ ਕੇ ਉਹਦੇ ਵਿੱਚ ਸ਼ਰੇਆਮ ਗਾਲਾਂ ਕੱਢ ਰਹੇ ਨੇ। ਆ ਵੀਡੀਓ ਨੇ, ਮੈਂ ਤੁਹਾਨੂੰ ਦੇ ਦਿੰਦਾ, ਵੀਡੀਓ ਦੇ ਵਿੱਚ ਇਹ ਗਾਲਾਂ ਕੱਢ ਰਹੇ ਨੇ। ਇਹਨਾਂ ਨੇ ਐਟਮੋਸਫੇਅਰ ਉੱਥੇ ਇਹੋ ਜਿਹਾ ਕ੍ਰੀਏਟ ਕਰਤਾ, ਉੱਥੇ ਲੇਡੀ ਸਟਾਫ ਰੋ ਰਿਹਾ, ਅੰਦਰ ਦਾ ਮਾਹੌਲ ਐਂ ਸੀ ਜਿਵੇਂ ਕੰਧਾਰ ਹਾਈਜੈਕ ਹੋਇਆ ਹੋਵੇ। ਸੋ ਜਦੋਂ ਇਹੋ ਜਿਹੇ ਹਾਲਾਤ ਬਣ ਜਾਣ, ਐਸਐਸਪੀ ਆ, ਡੀਐਸਪੀ ਆ, ਇਲੈਕਸ਼ਨ ਕਮਿਸ਼ਨ ਆ, ਤੇ ਫਿਰ ਇਹ ਕਿਵੇਂ ਹੋ ਗਿਆ? ਫਿਰ ਇੱਕ ਨੰਬਰ ਦੋ ਦੇ ਉੱਤੇ ਗੱਲ, ਇੱਕ ਸਕ੍ਰਿਪਟ ਲਿਖੀ ਗਈ ਆ। ਸਕ੍ਰਿਪਟ ਦੇ ਵਿੱਚ ਇੱਕ ਨੇ ਕੈਮਰਾ ਥੱਲੇ ਕਰਤਾ, ਦੂਜੇ ਨੇ ਇਸ਼ਾਰਾ ਕਰਤਾ, ਤੀਜੇ ਨੇ ਤੋੜਤੀ। ਇਹਨਾਂ ਨੇ ਸਕ੍ਰਿਪਟ ਲਿਖ ਕੇ ਦਿੱਤੀ ਸੀ?
ਤੇ ਤੁਸੀਂ ਕਿਸ ਤਰ੍ਹਾਂ ਕਹਿ ਸਕਦੇ ਹੋ ਜੀ?
ਨਹੀਂ, ਮੈਂ ਨਹੀਂ, ਇਹਨਾਂ ਨੇ ਕਿਹਾ, ਅੱਜ ਅਖਬਾਰ 'ਚ ਲੱਗਿਆ ਹੋਇਆ। ਕੀ ਇਹਨਾਂ ਨੇ ਸਕ੍ਰਿਪਟ ਲਿਖ ਕੇ ਦਿੱਤੀ ਸੀ ਕਿਸੇ ਨੂੰ? ਮੈਂ ਨਹੀਂ ਕਿਹਾ, ਮੈਂ ਇਹਨਾਂ ਦੇ ਬਿਆਨ ਦੀ ਗੱਲ ਕਰਦਾ।
ਤੇ ਪੋਂਪੀ ਜੀ, ਫਿਰ ਦੁਬਾਰਾ ਚੌਧਰੀ ਸਾਹਿਬ ਕਿਵੇਂ ਜਿੱਤ ਗਏ ਉਸੇ ਬੂਥ 'ਚ?
ਦੁਬਾਰਾ ਚੌਧਰੀ ਸਾਹਿਬ ਜਿੱਤ ਗਏ ਜੀ, ਇੱਕ ਸਿੰਪਥੀ ਕਾਰਡ ਚੱਲਦਾ ਜੀ। ਵਿੱਕੀ ਮਿਸ਼ਾਲ ਦਾ ਤਾਂ ਉਹ ਹਾਲਾਤ ਸੀਗੇ ਕਿ ਇਹਨੂੰ ਤਾਂ ਇਲੈਕਸ਼ਨ ਲਈ ਉਹ ਪ੍ਰਪੇਅਰ ਨਹੀਂ ਸੀ, ਇਸ ਦਾ ਤੁਹਾਡੇ ਸਾਹਮਣੇ ਬੈਠਾ, ਇਹਨੂੰ ਮਨਾਇਆ ਗਿਆ।
ਇੱਕ ਵਾਰ ਪੂਰੀ ਗੱਲ ਹੋਣੀ ਹੈ।
ਇਹ ਤਾਂ ਕਹਿੰਦਾ ਮੈਂ ਇਲੈਕਸ਼ਨ ਹੀ ਨਹੀਂ ਲੜਨਾ। ਜੇ ਇਹੋ ਜਿਹੇ ਹਾਲਾਤ ਨੇ, ਇਹੋ ਜਿਹੇ ਐਟਮੋਸਫੇਅਰ ਨੇ, ਇਹਦਾ ਪਰਿਵਾਰ ਕਹਿ ਰਿਹਾ ਸੀ ਅਸੀਂ ਇਲੈਕਸ਼ਨ ਨਹੀਂ ਲੜਨਾ।
ਜਿਹੜੇ ਵਿੱਕੀ ਵਿਸ਼ਾਲ ਸੀਗਾ, ਕਿੰਨੇ ਰਾਊਂਡ ਤੱਕ ਜਿੱਤ ਚੁੱਕੇ ਸੀਗੇ? ਕਿੰਨੀ
ਵਿੱਕੀ ਮਿਸ਼ਾਲ ਜੀ ਪਹਿਲੇ ਦੋ ਰਾਊਂਡਾਂ 'ਚ ਜਿੱਤੇ, ਤੀਜੇ ਰਾਊਂਡ ਦੇ ਵਿੱਚ ਵਿੱਕੀ ਮਿਸ਼ਾਲ ਜੀ ਪਿੱਛੇ ਚਲੇ ਗਏ।
ਕਿੰਨੀ ਵੋਟਾਂ ਦੇ ਵਿੱਚ ਚਲੇ ਗਏ ਸੀ ਉਸ ਟਾਈਮ?
ਤੇ ਉਹ ਮੇਰੇ ਖਿਆਲ 'ਚ ਲਗਭਗ ਇੱਕ ਸੌ ਚਾਲੀ ਜਾਂ ਤਰਤਾਲੀ, ਇੱਕ ਸੌ ਤਰਤਾਲੀ ਵੋਟਾਂ ਦੇ ਕਰੀਬ ਪਿੱਛੇ ਚੱਲ ਰਹੇ ਸੀ।
ਕੀ ਹੁਣ ਤੁਸੀਂ ਮਤਲਬ ਕੀ ਚਾਹੁੰਦੇ ਹੋ, ਕੀ ਤੁਹਾਡਾ ਦਾ ਮੇਨ?
ਅਸੀਂ ਇਹ ਚਾਹੁੰਦੇ ਹਾਂ, ਜਿਹੜਾ ਇਹ ਕੂੜ ਪ੍ਰਚਾਰ ਚੱਲ ਰਿਹਾ ਰੋਜ਼, ਇਹ ਪੌਂਪੀ ਨੇ ਮਸ਼ੀਨ ਤੋੜਤੀ, ਐਂ ਕਰਤਾ, ਮੇਰੇ ਤੇ ਤਾਂ ਇੱਕ ਪ੍ਰੈਸ਼ਰ ਪੋਲਿਟਿਕਸ ਚੱਲ ਰਹੀ ਆ, ਪੌਂਪੀ ਦਾ ਨਾਂ ਚੱਲ ਰਿਹਾ, ਉਹ ਇੱਕ ਜਿਹੜਾ ਕਰਪਟ ਪ੍ਰਧਾਨ ਆ, ਉਹ ਪ੍ਰਧਾਨ ਦੇ ਖਿਲਾਫ ਲੱਗਿਆ ਪਿਆ। ਮੈਂ ਇਸ ਚੀਜ਼ ਲਈ ਪੂਰੀ ਦੀ ਤਰ੍ਹਾਂ ਅਪ ਸਮਰਪਿਤ ਆ ਕਿ ਮੈਂ ਜੋ ਉਹਨੇ ਧਾਂਦਲੇ ਕੀਤੇ ਨੇ, ਜੋ ਉਹਨੇ ਬੇਈਮਾਨੀਆਂ ਕੀਤੀਆਂ ਨੇ, ਮੈਂ ਉਹਦੇ ਖਿਲਾਫ ਆਵਾਜ਼ ਚੱਕੂੰਗਾ, ਆਵਾਜ਼ ਚੱਕਦਾ ਰਹੂੰਗਾ। ਜਿੱਦਣ ਦਾ ਮੈਂ ਕਿਹਾ ਮੈਂ ਹਾਈ ਕੋਰਟ ਜਾਊਂਗਾ, ਮੈਂ ਸਾਰਾ ਕੁਝ ਕਰੂੰਗਾ। ਇੱਕ ਗੱਲ ਦੱਸੋ ਜੀ, ਮਸ਼ੀਨ 'ਤੇ ਇੰਨਾ ਧਰਨਾ ਲੱਗ ਗਿਆ, ਉਹ ਸ਼ਰੇਆਮ ਗਬਨ ਕੀਤਾ ਹੋਇਆ, ਉਹਨੂੰ ਨਾਲ ਬਿਠਾਈ ਬੈਠੇ ਨੇ, ਉਹਦੇ 'ਤੇ ਇੱਕ ਸਟੇਟਮੈਂਟ ਲੱਗੀ ਆ? ਆਈ ਅੱਜ ਤੱਕ ਇੱਕ ਸਟੇਟਮੈਂਟ ਵੀ ਅਸੀਂ ਸਾਡਾ ਪ੍ਰਧਾਨ ਇੰਨੀ ਦੀ ਕਰਪਸ਼ਨ ਕਰਕੇ ਇੰਨੇ ਪੈਸੇ ਖਾ ਗਿਆ? ਸੋ ਇੱਕ ਮੈਨੂੰ ਤਾਂ ਜਾਣ ਬੁੱਝ ਕੇ ਇੱਕ ਟਾਰਗੇਟ ਕੀਤਾ ਜਾ ਰਿਹਾ, ਟਾਰਗੇਟ ਇਸ ਦੇ ਅਧੀਨ ਕੀਤਾ ਜਾ ਰਿਹਾ, ਮੈਂ ਕਰਪਟ ਪ੍ਰਧਾਨ ਦੇ ਖਿਲਾਫ ਬੋਲ ਰਿਹਾ।
ਤੇ ਸਰ, ਉਹ ਕਹਿ ਰਹੇ ਵੀ ਅ, ਮਤਲਬ ਕਿ ਰਿਜ਼ਲਟ ਅਨਾਉਂਸ ਹੋਣ ਤੋਂ ਪਹਿਲਾਂ ਹੀ ਢੋਲ ਅ, ਤੁਹਾਡੇ ਵੱਲੋਂ ਵਜਾਇਆ ਗਿਆ ਸੀਗਾ, ਲੇਕਿਨ ਸ਼ਹੀਦੀ ਜੋੜ ਮੇਲੇ ਚੱਲ ਅ, ਅ, ਮੇਲੇ ਦਾ ਦਿਨ ਚੱਲ ਰਹੇ ਨੇ, ਇਸ ਤਰ੍ਹਾਂ ਦੀ ਚੀਜ਼ਾਂ ਸ਼ੋਭਾ ਨਹੀਂ ਦਿੰਦੀ ਸਿਸਟਮ ਇਹ।
ਬਾਈ ਵੀਰ ਜੀ, ਮੈਂ ਪੈ ਨਹੀਂ, ਬਹੁਤ ਜਿਹੜੀ ਤੁਸੀਂ ਗੱਲ ਕਹਿ ਰਹੇ ਹੋ, ਮੈਂ ਕਹਿਣਾ ਨਹੀਂ ਸੀ ਚਾਹੀਦਾ, ਇਹ ਇੱਕ ਧਾਰਮਿਕ ਕਾਰਡ ਹੋ ਜਾਂਦਾ। ਅੱਜ ਦੀ ਪ੍ਰੈਸ ਕਾਨਫਰੰਸ ਵੀ ਕੋਈ ਮਰਨ ਕਰਨ ਨੂੰ ਜੇ ਦਿਲ ਨਹੀਂ ਸੀ ਕਰਦਾ, ਨਾ ਕੱਲ੍ਹ ਨੂੰ ਕਰਨ ਨੂੰ ਦਿਲ ਕਰਦਾ, ਨਾ ਪਰਸੋਂ ਨੂੰ ਕਰਨ ਨੂੰ ਦਿਲ ਕਰਦਾ। ਢੋਲ ਵਜਾਏ ਗਏ, ਉਹਦੇ ਲਈ ਅਸੀਂ ਪੰਥ ਤੋਂ, ਖੰਨੇ ਦੀ ਸੰਗਤ ਤੋਂ ਅਸੀਂ ਮਾਫੀ ਮੰਗਦੇ ਹਾਂ ਹੱਥ ਬੰਨ੍ਹ ਕੇ। ਜਿਹੜੀਆਂ ਗਾਲਾਂ ਕੱਢੀਆਂ ਗਈਆਂ ਉਹਨਾਂ ਦੇ ਬਾਰੇ ਕੀ ਗਿਆਨ?
ਪੱਗਾਂ ਲਾਹੁਣ ਤੱਕ ਕਿਹਾ ਗਿਆ।
ਪੱਗਾਂ ਲਾਉਣ ਤੇ ਮੰਤਰੀ ਕਹਿ ਰਿਹਾ,
ਪੂਰੀ ਕਾਂਗਰਸ ਪਾਰਟੀ ਆ ਕੇ ਉਰੇ ਬਿਠਾਲ ਦਿੱਤੀ ਗਈ, ਜੋੜ ਮੇਲੇ ਤੇ ਜਾ ਰਹੀ ਸੰਗਤ ਨੂੰ ਰੋਕਿਆ ਗਿਆ, ਉਹਦੇ ਬਾਰੇ ਕੀ ਹੈ? ਇੰਨੀਆਂ ਲੇਡੀਜ਼ ਨੂੰ ਰਾਤ ਨੂੰ ਬੰਧਕ ਬਣਾ ਕੇ ਇਹਨਾਂ ਨੇ ਰੱਖਿਆ ਗਿਆ, ਜੋ ਇਹਨਾਂ ਨੇ ਗੁੰਡਾਗਰਦੀ ਦਾ ਉੱਥੇ ਨਾਚ ਨੱਚਿਆ, ਉਹਦੇ ਬਾਰੇ ਦੱਸਣ ਵੀ ਇਹ ਸ਼ਹੀਦਾਂ ਨੂੰ ਕਿੰਨੇ ਕੁ ਸਮਰਪਿਤ ਨੇ।
ਸਾਬਕਾ ਮੰਤਰੀ ਕਹਿ ਰਿਹਾ ਯਾਰ, ਇੱਕ ਮੰਤਰੀ ਸਾਬਕਾ ਇਹ ਕਹਿ ਰਿਹਾ ਵੀ ਪੱਗਾਂ ਲਾ ਦਾਂਗੇ ਤੁਹਾਡੀਆਂ,
ਪੱਗਾਂ ਲਾ ਦਾਂਗੇ, ਦੱਸੋ ਮੈਨੂੰ, ਬਿਆਨ ਦੇਣ, ਇਹ ਬੋਲਣ ਇਸ ਚੀਜ਼ ਤੇ ਤੇ ਕਿੰਨੇ ਕੁ ਸਮਰਪਿਤ ਨੇ ਸ਼ਹੀਦਾਂ ਦੇ ਲਈ।
ਤੇ ਸਾਨੂੰ ਗੁੱਸਾ ਨਹੀਂ ਆਊਗਾ? ਅਸੀਂ ਸਰਦਾਰ ਲੋਕ ਆ ਯਾਰ, ਅਸੀਂ ਸਰਦਾਰ।
ਮੇਰੇ ਸਾਡੇ ਜਿੰਨੇ ਅਸੀਂ ਆ, ਸਾਡੇ ਮਨ 'ਚ ਕਿਸੇ ਨੂੰ ਧਰਮ ਪ੍ਰੂਫ ਨਹੀਂ ਕਰੀਦਾ, ਸਾਡੇ ਮਨ 'ਚ ਸਾਰਿਆਂ ਦੇ ਰੰਜ, ਅਸੀਂ ਸਾਰੇ ਫਤਿਹਗੜ੍ਹ ਸਾਹਿਬ ਹੁੰਦੇ ਹਾਂ, ਇਸ ਇਲੈਕਸ਼ਨ ਕਰਕੇ ਸਾਤੋਂ ਜਾ ਨਹੀਂ ਹੋਇਆ। ਸੋ ਇਹ ਮੈਨੂੰ ਦੱਸਣ ਇਹਨਾਂ ਨੇ ਕੀ ਉਹਦੇ ਵਿੱਚ ਕੀ ਕੀਤਾ, ਗਾਲਾਂ ਕੱਢੀਆਂ ਇਹਨਾਂ ਨੇ ਮਹਿਲਾਵਾਂ ਨੂੰ, ਆਹ ਕੀਤੀਆਂ। ਵੀਡੀਓ ਆ ਜੀ ਤੁਹਾਨੂੰ ਸਾਰਿਆਂ ਕੋਲ ਆਈ ਵੀ ਉਹ ਆ, ਮੈਂ ਤਾਂ ਕੀ ਚਲਾਉਣੀ ਹੈ ਆਹ ਵੀਡੀਓ ਆ। ਇੱਕ ਪ੍ਰੈਸ਼ਰ ਪੋਲਿਟਿਕਸ ਚੱਲ ਰਹੀ ਹੈ ਜੀ, ਪ੍ਰੈਸ਼ਰ ਪੋਲਿਟਿਕਸ ਚੱਲ ਰਹੀ ਹੈ ਲੱਦੜ ਨੂੰ ਬਚਾਉਣ ਲਈ, ਜੋ ਕਰਪਟ ਪ੍ਰਧਾਨ ਆ ਉਹਨੂੰ ਬਚਾਉਣ ਲਈ ਪ੍ਰੈਸ਼ਰ ਪੋਲਿਟਿਕਸ ਚੱਲ ਰਹੀ ਹੈ। ਧੰਨਵਾਦ ਜੀ।
ਆਓ ਜੀ ਅੱਗੇ। ਪਹਿਲਾਂ ਦੂਜੀ ਦੁਆਰ 'ਚ ਹੀ ਹੋਈਆਂ, ਉਹਦੇ ਵਿੱਚ ਜਿਵੇਂ ਤੁਹਾਡੀ ਪਹਿਲਾਂ ਤੁਸੀਂ ਦੱਸ ਰਹੇ ਹੋ ਕਿ ਜਿੱਤ ਹਾਸਲ ਹੋ ਰਹੀ ਸੀ, ਉੱਥੋਂ ਕਾਫੀ ਮੇਰੀ ਵੋਟਾਂ ਨਿਕਲ ਰਹੀਆਂ ਸੀਗੀਆਂ, ਲੇਕਿਨ ਜਦੋਂ ਦੂਸਰੀ ਵਾਰ ਵੋਟਾਂ ਪਈਆਂ ਉਹ 'ਚ ਆਪਾਂ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ, ਕਿਆ ਕਾਰਨ ਹੋਇਆ ਸਰ?
ਮੈਂ ਤਾਂ ਪਹਿਲਾਂ ਤੁਹਾਡੀ ਸਾਰੀ ਟੀਮ ਦਾ ਬਹੁਤ ਧੰਨਵਾਦ ਕਰਦਾ ਔਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਜਿਹੜਾ ਇਹ ਝੂਠਾ ਪ੍ਰਚਾਰ ਹੋ ਰਿਹਾ ਹੈ, ਇਹ ਜਿਹੜਾ ਚਾਰ ਨੰਬਰ ਬੂਥ ਸੀ, ਇਹ ਮੇਰਾ ਉਨੱਤੀ ਨੰਬਰ ਵਾਰਡ ਦਾ, ਜਿਹੜੀ ਮੈਂ ਦਸ ਸਾਲ ਹੋ ਗਏ ਉੱਥੇ ਸੇਵਾ ਕਰ ਰਿਹਾ ਸੀ, ਮੇਰਾ ਉਹ ਸਾਰਾ ਪਰਿਵਾਰ ਸੀ। ਉਹ ਦਸ ਸਾਲਾਂ ਦੇ ਵਿੱਚ ਮੈਂ ਉਸ ਵਾਰਡ ਦੇ ਅਨੇਕਾਂ ਕੰਮ ਕਰਵਾਏ ਨੇ ਔਰ ਉਹ ਵਾਰਡ ਦੇ ਵਿੱਚ ਚਾਰ ਨੰਬਰ ਬੂਥ ਦੇ ਵਿੱਚ ਮੇਰੀ ਸੱਤਰ ਅੱਸੀ ਪਰਸੈਂਟ ਮੇਰੀ ਪਰਸਨਲ ਮੇਰੇ ਪਰਿਵਾਰਾਂ ਦੀ ਵੋਟ ਹੈ, ਜਿਹੜੀ ਕਿ ਜਦ ਮੇਰੇ 'ਤੇ ਇਲਜ਼ਾਮ ਇਹ ਲਾਏ ਜਾ ਰਹੇ ਵੀ ਇਹ ਮਸ਼ੀਨ ਤੋੜੀ ਗਈ ਹੈ। ਮੈਨੂੰ ਇੱਕ ਗੱਲ ਦਾ ਜਵਾਬ ਦੱਸੋ ਵੀ ਜਿਹੜਾ ਕੈਂਡੀਡੇਟ ਜਿਹੜੀ ਜਿਹੜੀ ਬੂਥ ਦੇ ਵਿੱਚੋਂ ਜਿੱਤ ਰਿਹਾ ਹੋਵੇ, ਉਸ ਨੂੰ ਕਿਵੇਂ ਤੋੜ ਸਕਦਾ?
ਪਰ ਸਰ, ਇੱਕ ਜਿਹੜੀ ਵੀਡੀਓ ਵੀਡੀਓ ਸਾਹਮਣੇ ਆਈ ਹੈ, ਉਹਦੇ ਵਿੱਚ ਅਕਾਲੀ ਦਲ ਦਾ ਕੈਂਡੀਡੇਟ ਗੱਬਰ ਹੈ ਜਿਹੜਾ, ਉਹ ਆ ਕੇ ਬਾਹਰ ਕਹਿ ਰਿਹਾ ਕਿ ਤੁਹਾਡਾ ਤੁਹਾਡੇ ਤੇ ਐਲੀਗੇਸ਼ਨ ਲਾ ਰਹੇ ਸੀ ਉਹ ਤੁਹਾਡੇ ਵੱਲੋਂ ਕੀ
ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਇਹ ਜਿਹੜਾ ਅਕਾਲੀ ਦਲ ਦਾ ਜਿਹੜਾ ਕੈਂਡੀਡੇਟ ਹੈ, ਇਹ ਆਮ ਆਦਮੀ ਪਾਰਟੀ ਦਾ ਹੀ ਕੈਂਡੀਡੇਟ ਸੀ ਸਾਡਾ। ਇਹ ਕਹਿਣ ਦਾ ਭਾਵ ਇਹ ਵੀ ਇਹਨੂੰ ਟਿਕਟ ਨਾ ਮਿਲਣ ਕਰਕੇ ਇਹ ਨਾਰਾਜ਼ ਹੋ ਕੇ ਚਲਾ ਗਿਆ ਸੀਗਾ। ਉਸ ਤੋਂ ਬਾਅਦ ਇਹਨਾਂ ਦੀ ਜਿਹੜੀ ਪੋਲਿਟਿਕਸ ਹੈ, ਇਹ ਪੋਲਿਟਿਕਸ ਕੀਤੀ ਗਈ ਹੈ ਵੀ ਹਾਂ ਉਹਨਾਂ ਦੀ ਛਵੀ ਖਰਾਬ ਕੀਤੀ ਜਾਵੇ, ਹੋਰ ਇਹਦੇ ਵਿੱਚ ਕੁਝ ਨਹੀਂ।
ਪਰ ਸਰ, ਬੀਜੇਪੀ ਦੇ ਵੀ ਸੇਮ ਐਲੀਗੇਸ਼ਨ ਹੈ ਜੀ।
ਬਿਲਕੁਲ ਗਲਤ ਗੱਲ ਹੈ ਜੀ। ਉਹ ਜਿਹੜੇ ਬੰਦੇ ਨੇ ਉਹ ਸਾਰੇ ਹੀ ਪੋਲਿਟਿਕਸ ਦੇ ਵਿੱਚ ਇੱਕ ਜਮਾਤ ਦੇ ਬੰਦੇ ਨੇ ਪੋਲਿਟਿਕਸ ਦੇ, ਇਹਦੇ ਵਿੱਚ ਪੋਲਿਟਿਕਸ ਦੇ ਵਿੱਚ ਉਹ ਕਰ ਰਹੇ ਨੇ ਸਾਰਾ।
ਕਿਹਨੇ ਤੋੜੀ ਫਿਰ ਮਸ਼ੀਨ? ਮਸ਼ੀਨ ਤਾਂ ਟੁੱਟੀ, ਮਸ਼ੀਨ ਟੁੱਟੀ, ਤੁਸੀਂ ਵੀ ਉੱਥੇ ਉੱਥੇ ਸੀਗੇ।
ਦੇਖੋ, ਜਿਸ ਨੇ ਵੀ ਤੋੜੀ ਹੈ, ਦੇਖੋ ਮਸ਼ੀਨ, ਦੇਖੋ ਦੇਖੋ ਅਸੀਂ ਨਹੀਂ ਦੇਖਿਆ ਕਿਸੇ ਨੇ ਉੱਥੇ, ਅਣਪਛਾਤੇ ਬੰਦੇ ਨੇ ਕਿਸੇ ਨੇ ਜੇ ਤੋੜੀ ਹੈ, ਉਹ ਬਿਲਕੁਲ ਗਲਤ ਹੈ। ਅਸੀਂ ਉਹਨੂੰ ਆਪ ਬਿਲਕੁਲ ਕਹਾਂ,
ਸਰ, ਅਣਪਛਾਤਾ ਬੰਦਾ ਕਿਵੇਂ ਆ ਸਕਦਾ ਅੰਦਰ?
ਅਣਪਤਾ ਕੌਣ ਹੋ ਸਕਦਾ?
ਪੋਲਿੰਗ ਸਟੇਸ਼ਨ ਕਿਵੇਂ ਆ ਸਕਦਾ?
ਦੇਖੋ ਕੋਈ ਵੀ ਬੰਦਾ ਬਿਲਕੁਲ ਸਾਰੇ ਉੱਥੇ ਸਾਰੀ ਸਾਰੀ ਟੀਮ ਉੱਥੇ ਅਵੇਲੇਬਲ ਸੀਗੇ।
ਤੁਸੀਂ ਉੱਥੇ ਅਵੇਲੇਬਲ ਸੀਗੇ, ਤੁਸੀਂ ਕੈਂਡੀਡੇਟ ਸੀਗੇ ਸਰ।
ਉੱਥੇ ਕਾਫੀ ਕਾਫੀ ਬੰਦੇ ਰਸ਼ ਬੋਲ ਸੀਗਾ, ਸਾਨੂੰ ਇਸ ਪਤਾ ਨਹੀਂ ਲੱਗਿਆ, ਇੱਕ ਦੋ ਸਕਿੰਟਾਂ ਦੇ ਵਿੱਚ ਇਹ ਸਾਰਾ ਹਾਦਸਾ ਹੋ ਗਿਆ।
ਤੁਸੀਂ ਪੁਲਿਸ ਪ੍ਰਸ਼ਾਸਨ ਨੂੰ ਕਹਿਣਾ ਸੀਗਾ ਕਿ ਅਣਪਛਾਤੇ ਬੰਦੇ ਨੇ
ਇਹ ਵੀ
ਬਿਲਕੁਲ,
ਜਿਹੜੇ ਫਿਰ ਰਹੇ ਨੇ ਵੀ ਇਹਨਾਂ ਨੂੰ ਬਾਹਰ ਕੀਤਾ ਜਾਵੇ।
ਇਹ ਵੀ ਇਹ ਵੀ ਹੋ ਸਕਦਾ, ਇੱਕ ਮਿੰਟ ਜੀ, ਇੱਕ ਮਿੰਟ, ਇੱਕ ਮਿੰਟ, ਇਹ ਵੀ ਹੋ
ਬਾਰ-ਬਾਰ ਬੇਨਤੀ ਕੀਤੀ ਆ, ਅਸੀਂ ਬਾਰ-ਬਾਰ ਬੇਨਤੀ
ਆਹ ਦੇਖੋ, ਮੈਂ ਤੁਹਾਨੂੰ ਦਿਖਾਉਣਾ ਚਾਹੁੰਦਾ, ਦੇਖੋ ਉਸ ਟਾਈਮ ਸਾਰੇ ਜਿਹੜੇ ਕੈਂਡੀਡੇਟ ਨੇ, ਆਹ ਦੇਖੋ ਸਾਈਨ, ਮੈਂ ਤੁਹਾਨੂੰ ਸਤਨਾਮ ਚੌਧਰੀ ਜਿਹੜੇ ਤੁਸੀਂ ਕਹਿ ਰਹੇ ਵਿਨਰ ਕੈਂਡੀਡੇਟ ਨੇ, ਉਹਨਾਂ ਨੇ ਖੁਦ ਆਹ ਸਾਈਨ ਕੀਤੇ ਹੋਏ ਨੇ।
ਸਕਦਾ ਕੋਈ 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 ਪ੍ਰਸ਼ਾਸਨਿਕ ਅਧਿਕਾਰੀ ਵੀ ਕੋਈ ਹੋ ਸਕਦਾ ਇਹਦੇ ਦੌਰਾਨ ਅਣਪਛਾਤਾ।
ਆਹ ਦੇਖ ਲਓ ਤੁਸੀਂ, ਤੁਹਾਨੂੰ ਮੈਂ ਮੀਡੀਆ ਨੂੰ ਦਿਖਾਉਣਾ ਚਾਹੁੰਦਾ।
ਕਾਹਦੇ ਉੱਪਰ ਸਾਈਨ ਸੀ ਇਹ?
ਆਹ ਜਿਹੜੇ ਅਣਪਛਾਤੇ ਜਿਹੜੇ ਹੋਏ,
ਇਹ ਜਿਹੜੀ ਰਿਪੋਰਟ, ਜਿਹੜੀ ਰਿਪੋਰਟ ਬਣਾਈ
ਅਣਪਛਾਤੇ ਦੇ ਉੱਪਰ।
ਹਾਂ,
ਜਿਹੜੀ
ਨਾ, ਉਹਦੇ ਤੇ ਸਾਈਨ।
ਇੱਕ ਸਾਡਾ ਅਕਸ ਖਰਾਬ ਕਰਨ ਦੀ ਗੱਲ ਕੀਤੀ ਜਾ ਰਹੀ ਹੈ।
ਰਿਪੋਰਟ ਬਣਾਈ ਹੈ
ਔਰ ਮੈਂ ਦੱਸਣਾ ਚਾਹੁੰਦਾ, ਜਿਹੜੇ ਸਾਡੇ ਕੋਟਲੀ ਸਾਹਿਬ ਜਿਹੜੇ ਬਹੁਤ ਸਤਿਕਾਰਯੋਗ, ਅਸੀਂ ਉਹਨਾਂ ਨੂੰ ਕਹਿੰਦੇ ਹਾਂ, ਦਸ ਸਾਲ ਤੋਂ ਸਾਡੇ ਖੰਨੇ ਹਲਕੇ ਦੇ ਵਿੱਚ ਜਿੱਤਦੇ ਆ ਰਹੇ ਨੇ, ਜਿਹੜੇ ਉਹਨਾਂ ਨੇ ਸਾਡੇ 'ਤੇ ਇਲਜ਼ਾਮ ਲਾਏ ਨੇ ਵੀ ਲੋਕ ਸ਼ਰਾਬਾਂ ਪੀ ਕੇ ਉੱਥੇ ਹੁੱਲੜਬਾਜ਼ੀ ਕਰਦੇ ਨੇ ਜਾਂ ਢੋਲ ਧਮੱਕੇ ਚਲਾਉਂਦੇ ਰਹੇ ਨੇ। ਦੇਖੋ, ਇੱਕ ਬੰਦੇ ਦੇ ਨਾ ਅਰਮਾਨ ਜੁੜੇ ਹੁੰਦੇ ਨੇ। ਸਾਡੇ ਸਾਰੇ ਵਾਰਡ ਦੀ ਪੂਰੀ ਆਸ ਜਿੱਤੀ ਹੋਈ ਸੀ, ਸਾਡੀ ਸੀਟ ਜਿੱਤੀ ਹੋਈ ਸੀ। ਇਹਨਾਂ ਨੇ ਮਾਹੌਲ ਸਾਡਾ ਖਰਾਬ ਕੀਤਾ। ਉਹ ਲੋਕ ਇੰਨੇ ਜਸ਼ਨ ਦੇ ਵਿੱਚ ਭੰਗੜੇ ਪਾ ਰਹੇ ਸੀ, ਸਾਡੀ ਸੀਟ ਇੱਕ ਨੰਬਰ 'ਤੇ ਬਿਲਕੁਲ ਅੱਗੇ ਚੱਲ ਰਹੀ ਸੀ।
ਔਰ ਜਿਹੜੇ ਬੰਦੇ ਨੂੰ ਇਹ ਸ਼ਰਾਬਾਂ ਪੀ ਕੇ ਦੱਸ ਰਹੇ ਨੇ, ਮੈਂ ਦੱਸਣਾ ਚਾਹੁੰਦਾ ਇਹ ਉਹੀ ਲੋਕ ਨੇ ਕੋਟਲੀ ਸਾਹਿਬ ਜਿਹੜੇ ਤੁਹਾਨੂੰ ਦਸ ਸਾਲ ਸੱਤਾ ਦੇ ਵਿੱਚ ਬਿਠਾ ਕੇ ਰੱਖਦੇ ਰਹੇ ਨੇ। ਅੱਜ ਤੁਸੀਂ ਸਾਰਿਆਂ ਨੂੰ ਸ਼ਰਾਬੀ ਦੱਸ ਰਹੇ ਹੋ, ਕਿਸੇ ਨੂੰ ਕੀ ਦੱਸ ਰਹੇ ਹੋ, ਇਹ ਬਿਲਕੁਲ ਤੁਹਾਡੀ ਗੱਲ ਜਾਇਜ਼ ਨਹੀਂ ਹੈਗੀ।
ਵਿੱਕੀ ਜੀ, ਅਣਪਛਾਤਾ ਬੰਦਾ ਇੱਕ ਸੀ ਜਾਂ ਕਿੰਨੇ ਸੀਗੇ? ਤੁਸੀਂ ਉਹਨੂੰ ਕਾਬੂ
ਦੇਖੋ, ਅਸੀਂ ਨਹੀਂ,
ਕਿੰਨੇ ਸੀਗੇ ਜੀ?
ਨਹੀਂ ਕਰ ਸਕੇ?
ਅਸੀਂ ਦੇਖਿਆ ਉੱਥੇ ਮਾਹੌਲ ਇੰਨਾ ਖਰਾਬ ਹੋ ਗਿਆ ਇੱਕ ਮਿੰਟ ਦੇ ਵਿੱਚ ਸਾਨੂੰ ਪਤਾ ਨਹੀਂ ਲੱਗਿਆ।
ਸਰ, ਕੀ ਤੁਹਾਡੀ ਕੀ ਤੁਹਾਡੀ ਲਾਈਫ ਦਾ ਇਹ ਬਹੁਤ ਵੱਡਾ ਇੱਕ ਸਟਰਗਲ ਪੁਆਇੰਟ ਸੀਗਾ, ਤੁਸੀਂ ਉਹਨੂੰ ਕੈਪਚਰ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਬੰਦੇ ਨੂੰ ਜੀ?
ਮੈਂ ਤੁਹਾਨੂੰ ਮੈਂ ਤੁਹਾਨੂੰ ਦੱਸਦਾ, ਮੈਂ ਇਹ ਤੀਜਾ ਚੌਥਾ ਇਲੈਕਸ਼ਨ ਲੜ ਰਿਹਾ ਜੀ। ਮੈਂ ਯੂਥ ਦੇ ਵਿੱਚ ਇਲੈਕਸ਼ਨ ਲੜ ਕੇ ਨਿਕਲਿਆ, ਮੈਂ ਕਾਂਗਰਸ ਪਾਰਟੀ ਦਾ ਇੱਕ ਇਲੈਕਸ਼ਨ ਲੜਿਆ। ਉਸ ਤੋਂ ਬਾਅਦ ਮੇਰੀ ਕਾਂਗਰਸ ਨੇ ਦੋ ਹਜ਼ਾਰ ਇੱਕੀ ਦੇ ਵਿੱਚ ਟਿਕਟ ਕੱਟਤੀ ਸੀ। ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਮੈਂ ਕਾਂਗਰਸ ਪਾਰਟੀ ਦੇ ਮੇਰੇ ਜਿਹੜੇ ਸਾਹਮਣੇ ਕੈਂਡੀਡੇਟ ਨੂੰ ਟਿਕਟ ਦਿੱਤੀ ਸੀਗੀ, ਮੈਂ ਆਜ਼ਾਦ ਲੜ ਕੇ ਉਹ ਕਾਂਗਰਸ ਪਾਰਟੀ ਨੂੰ ਉਸ ਟਾਈਮ ਹਰਾਇਆ ਸੀਗਾ। ਇਹ ਚੌਥਾ ਇਲੈਕਸ਼ਨ ਹੈ, ਇਹੋ ਜਿਹੇ ਅਸੀਂ ਘਿਨਾਉਣੇ ਕੰਮ ਅਸੀਂ ਨਹੀਂ ਕਰ ਸਕਦੇ।
ਸਰ, ਪੁਲਿਸ ਨੇ ਵੀ ਕੋਸ਼ਿਸ਼ ਕੀਤੀ ਉਹ ਬੰਦੇ ਨੂੰ ਕਾਬੂ ਕਰਨ ਦੀ ਨਾ ਤੁਸੀਂ?
ਦੇਖੋ, ਉਸ ਟਾਈਮ ਹਫੜਾ ਦਫੜੀ ਮੱਚ ਗਈ, ਕੋਈ ਪਤਾ ਨਹੀਂ ਲੱਗ ਸਕਿਆ ਵੀ ਸਾਨੂੰ ਹੋਇਆ ਕੀ।
ਵਿੱਕੀ ਜੀ, ਜਦੋਂ ਤੁਸੀਂ ਬਾਹਰ ਆਏ ਹੋ ਉਸ ਟਾਈਮ ਤੁਸੀਂ ਬਾਹਰ ਆ ਕੇ ਮੀਡੀਆ ਕੋਲ ਕਿਉਂ ਨਹੀਂ ਆਏ? ਤੁਸੀਂ ਚਲੇ ਕਿਉਂ ਗਏ?
ਦੇਖੋ, ਸਾਨੂੰ ਤਾਂ ਉੱਥੇ ਬੰਧਕ ਬਣਾ ਲਿਆ ਗਿਆ ਜੀ ਉੱਥੇ।
ਨਹੀਂ, ਜਦੋਂ ਤੁਹਾਨੂੰ ਦੇਖੋ ਮੈਡਮ ਐਸਐਸਪੀ ਕੱਢ ਕੇ ਗਈ ਹੈ ਤੁਹਾਨੂੰ ਤੁਹਾਨੂੰ ਹਾਂਜੀ, ਤੁਸੀਂ ਬਾਹਰ ਆ ਕੇ ਮੀਡੀਆ ਨੂੰ ਕਿਉਂ ਨਹੀਂ ਆਏ?
ਦੇਖੋ, ਮੇਰੀ ਬੇਨਤੀ, ਇੱਕ ਮਿੰਟ ਸਰ, ਮੇਰੀ ਬੇਨਤੀ, ਇੱਕ ਵਜੇ ਇੱਕ ਇੱਕ ਵਜੇ ਰਾਤ ਨੂੰ ਮੇਰੀ ਗੱਲ ਸੁਣ ਲਓ। ਅਸੀਂ ਤਾਂ ਜਿਹੜਾ ਇੱਕ
ਨਹੀਂ,
ਮੀਡੀਆ ਉੱਥੇ ਹੀ ਸੀ ਸਾਰਾ।
ਇਲੈਕਸ਼ਨ
ਪੌਣੇ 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 ਬਾਰਾਂ ਆਏ ਹੋ ਤੁਸੀਂ ਬਾਹਰ।
ਸੈਕਿੰਡ ਡੇ ਵੀ ਉੱਥੇ ਮੀਡੀਆ ਤੁਹਾਡਾ ਬਿਆਨ ਨਹੀਂ ਆਇਆ ਵੀ ਮੇਰੇ ਨਾਲ ਆਹ ਕੁਝ ਹੋਇਆ।
ਇੱਕ ਇੱਕ ਸੁਣੋ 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 ਮੇਰੀ ਬੇਨਤੀ ਸੁਣ ਲਓ। ਜਿਹੜਾ ਬੰਦਾ ਇੱਕ ਇਲੈਕਸ਼ਨ ਲੜ ਰਿਹਾ ਹੁੰਦਾ, ਤੁਹਾਨੂੰ ਪਤਾ ਉਹ ਕਿਸ ਸਟੇਜ ਦੇ ਵਿੱਚ ਹੁੰਦਾ, ਔਰ ਦਿਮਾਗੀ ਤੌਰ 'ਤੇ ਵੀ ਉਹਨੂੰ ਬਹੁਤ ਸਟੇਜ ਹੁੰਦਾ, ਉਹ ਬੰਦਾ ਡਿਪਰੈਸ਼ਨ ਦੇ ਵਿੱਚ ਹੁੰਦਾ, ਭੱਜ ਨੱਠ ਕੀਤੀ ਹੁੰਦੀ। ਸਾਨੂੰ ਤਾਂ ਇਹਨਾਂ ਨੇ ਟਾਈਮ ਨਹੀਂ ਦਿੱਤਾ। ਇੱਕ ਬਾਹਰ ਸਾਡੀ ਪੂਰੀ ਇਹਨਾਂ ਨੇ ਗੁੰਡਾਗਰਦੀ ਵਾਂਗੂ ਪੂਰੇ ਬੰਦੇ ਬਿਠਾ ਕੇ ਸਾਡੇ 'ਤੇ ਇਹਨਾਂ ਨੇ ਪ੍ਰੈਸ਼ਰਾਈਜ਼ ਕਰਤਾ, ਸਾਨੂੰ ਅੰਦਰ ਬੰਨ੍ਹਤਾ ਇੱਕ ਤਰ੍ਹਾਂ ਦਾ ਇਹਨਾਂ ਨੇ। ਸਾਨੂੰ ਤਾਂ ਬਹੁਤ ਔਖਾ ਹੋਇਆ ਉਸ ਸਮੇਂ।
ਪਰ ਸਰ, ਜਦੋਂ ਤੁਸੀਂ ਬਾਹਰ ਆਏ ਉਸ ਟਾਈਮ ਤਾਂ ਕਾਫੀ ਤੁਹਾਡੇ ਜਿਹੜੇ ਸਮਰਥਕ ਸੀ ਜੋਸ਼ ਨਾਲ ਤੁਹਾਨੂੰ ਉੱਪਰ ਅ, ਮੋਢੇ ਤੇ
ਸਮਰਥਕ ਸੀ।
ਨਹੀਂ, ਸਮਰਥਕ ਉਸ ਟਾਈਮ
ਬਿਠਾ ਕੇ ਲੈ ਕੇ ਗਏ।
ਹਾਂਜੀ।
ਆਏ ਨੇ ਜਿਸ ਟਾਈਮ ਇਹਨਾਂ ਦੇਖੋ ਇਹਨਾਂ ਨੇ ਤਾਂ ਗਾਲੀ ਗਲੋਚ ਕਰਨਾ ਸ਼ੁਰੂ ਕਰਤਾ। ਗਾਲੀ ਗਲੋਚ ਕਰਨ ਦੇ ਨਾਲ ਉੱਥੇ ਮਾਹੌਲ ਇੰਨਾ ਕ੍ਰੀਏਟ ਹੋ ਗਿਆ ਵੀ ਲੋਕ ਜਿਹੜੇ ਸਾਡੇ ਵੀ ਲੋਕ ਸੀਗੇ ਸਪੋਰਟਰ, ਜਿਨ੍ਹਾਂ ਨੇ ਲੋਕਾਂ ਨੇ ਸਾਨੂੰ ਵੋਟਾਂ ਪਾਈਆਂ ਸੀ ਬਹੁਤ ਵੱਡੀ ਗਿਣਤੀ ਦੇ ਵਿੱਚ, ਰਾਤ ਦੇ ਇੱਕ ਵਜੇ ਤੱਕ ਉਹ ਬਰਾਬਰ ਖੜ੍ਹੇ ਰਹੇ ਨੇ। ਉਹਨਾਂ ਨੂੰ ਪੂਰੀ ਆਸ ਸੀ ਵੀ ਸਾਡਾ ਵਿਨਰ ਕੈਂਡੀਡੇਟ ਵਿੱਕੀ ਮਿਸ਼ਾਲ ਹੈ, ਇਸ ਲਈ ਉਹ ਖੜ੍ਹੇ ਰਹੇ ਨੇ।
Thank you sir.
ਮੈਂ ਸਾਰੇ ਮੀਡੀਆ ਦਾ ਧੰਨਵਾਦ ਕਰਦਾ ਜੋ ਉਰੇ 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 ਪਹੁੰਚੇ ਨੇ ਅੱਜ ਇਸ ਪ੍ਰੈਸ ਕਾਨਫਰੰਸ 'ਤੇ। ਦੇਖੋ, ਮੈਂ ਆਮ ਆਦਮੀ ਪਾਰਟੀ ਦੇ ਵਿੱਚ ਨਵਾਂ ਆਇਆ ਹਜੇ ਅਤੇ ਥੋੜ੍ਹੇ ਟਾਈਮ ਹੋਇਆ ਮੈਨੂੰ ਆਏ ਨੂੰ, ਪਰ ਮੈਂ ਸਰਦਾਰ ਤਰਨਪ੍ਰੀਤ ਸਿੰਘ ਸੌਂਦ ਦੀਆਂ ਜੋ ਖੰਨੇ ਪ੍ਰਤੀ ਸੇਵਾਵਾਂ ਨੇ, ਜੋ ਉਹਨਾਂ ਨੇ ਕੰਮ ਕੀਤੇ ਨੇ, ਜੋ ਉਹਨਾਂ ਦੀ ਛਵੀ ਆ, ਮੈਂ ਉਹਨੂੰ ਦੇਖ ਕੇ ਇਸ ਪਾਰਟੀ ਨੂੰ ਜੁਆਇਨ ਕੀਤਾ, ਕਿਉਂਕਿ ਉਹਨਾਂ ਨੇ ਕਦੇ ਕਿਸੇ ਪਾਰਟੀ ਦੇ, ਕਿਸੇ ਹੋਰ ਆਪੋਜੀਸ਼ਨ ਪਾਰਟੀ ਦੇ ਵੀ ਮੈਂਬਰ ਨਾਲ ਕਦੇ ਕੋਈ ਧੱਕਾ ਨਹੀਂ ਕੀਤਾ, ਹਮੇਸ਼ਾ ਸ਼ਹਿਰ ਦੀ ਤਰੱਕੀ ਲਈ ਕੰਮ ਕਰਨ ਦੀ ਕੋਸ਼ਿਸ਼ ਕੀਤੀ ਹੈ। ਇਹ ਉਹਦਾ ਹੀ ਨਤੀਜਾ ਹੈ ਜਿਹੜਾ ਇਸ ਚੋਣ ਦੇ ਵਿੱਚ ਨਿਕਲ ਕੇ ਸਾਹਮਣੇ ਆਇਆ। ਉਹਨਾਂ ਦੀ ਛਵੀ ਖਰਾਬ ਕਰਨ ਵਾਸਤੇ ਇਹ ਸਾਰਾ ਪਲਾਨ ਬਣਾਇਆ ਗਿਆ। ਮੈਂ ਤੁਹਾਨੂੰ ਜਿਹੜੀ ਗੱਲ ਦੱਸਦਾ, ਆਹ ਆਰ ਓ ਦੀ ਰਿਪੋਰਟ ਆ ਜੋ ਉਹਨਾਂ ਨੇ ਪੁਲਿਸ ਨੂੰ ਭੇਜੀ ਹੈ। ਜਿਹੜਾ ਉਹ ਇਲੈਕਸ਼ਨ ਦਾ ਆਰ ਓ ਸੀ, ਉਹਨੇ ਕਿਹਾ ਵੀ ਇੱਕ ਅਣਪਛਾਤੇ ਵਿਅਕਤੀ ਨੇ ਉੱਥੇ ਮਸ਼ੀਨ ਤੋੜਤੀ। ਉਸ ਤੋਂ ਬਾਅਦ ਕਾਂਗਰਸ ਪਾਰਟੀ ਦੇ ਜੋ ਬੰਦੇ ਨੇ ਉਹਨਾਂ ਨੇ ਸਾਨੂੰ ਆ ਕੇ ਘੇਰ ਲਿਆ, ਸਾਨੂੰ ਅੱਠ ਘੰਟੇ ਬੰਧਕ ਬਣਾ ਕੇ ਰੱਖਿਆ, ਛੇ ਘੰਟੇ ਅੰਦਰ ਲੇਡੀਜ਼ ਸੀਗੀਆਂ, ਸਾਰੇ ਬੰਦਿਆਂ ਨੂੰ ਬਹੁਤ ਬੁਰੀ ਤਰ੍ਹਾਂ ਸਾਨੂੰ ਉੱਥੇ ਸਫ਼ਰ ਕਰਨਾ ਪਿਆ। ਉਹਨੇ ਪੁਲਿਸ ਨੂੰ ਆਪਣੀ ਇੱਕ ਦਰਖਾਸਤ ਦਿੱਤੀ ਹੈ। ਅਸੀਂ ਪਹਿਲਾਂ ਤਾਂ ਇਹ ਮੰਗ ਕਰਦੇ ਹਾਂ ਵੀ ਇਹ ਦਰਖਾਸਤ 'ਤੇ ਪੁਲਿਸ ਕਾਰਵਾਈ ਕਰੇ ਜਿਹੜੀ ਉਹਨਾਂ ਨੇ ਦਿੱਤੀ ਹੈ। ਨੰਬਰ ਦੋ, ਜਿਹੜੀ ਕਾਂਗਰਸ ਪਾਰਟੀ ਇਲਜ਼ਾਮ ਲਗਾ ਰਹੀ ਆ ਬਈ ਮਸ਼ੀਨ ਵਿੱਕੀ ਮਸ਼ਾਲ ਜੀ ਨੇ ਤੋੜਤੀ, ਆਹ ਉਹਦੀ ਇੱਕ ਰਿਪੋਰਟ ਆ ਜਿਹੜੀ ਆਰ ਓ ਨੇ ਬਣਾਈ ਆ ਅਤੇ ਉਸ ਦੇ ਪ੍ਰੈਜ਼ਾਈਡਿੰਗ ਅਫਸਰ ਨੇ ਜਿਹੜੀ ਲਿਖੀ ਆ, ਉਹਦੇ ਵਿੱਚ ਉਹਨੇ ਸਾਫ਼ ਲਿਖਿਆ ਵੀ ਕੋਈ ਇੱਕ ਅਣਪਛਾਤਾ ਵਿਅਕਤੀ ਇਸ ਨੂੰ ਤੋੜ ਗਿਆ। ਉਹਦੇ ਵਿੱਚ ਸਤਨਾਮ ਸਿੰਘ ਦੇ ਵੀ ਸਾਈਨ ਨੇ, ਇੱਕ ਸਾਰੇ ਜਿੰਨੇ ਕਿ ਹਰਜੋਤ ਸਿੰਘ ਦੇ ਵੀ ਸਾਈਨ ਨੇ, ਰਮਨਦੀਪ ਸਿੰਘ ਦੇ ਵੀ, ਮਨਦੀਪ ਸਿੰਘ ਦੇ ਵੀ, ਗੁਰਦੀਪ ਸਿੰਘ ਦੇ ਵੀ। ਸਰ ਇਹ ਮਸ਼ੀਨ ਤੋੜਨ ਤੋਂ
ਇਹ ਮਸ਼ੀਨ ਤੋੜਨ ਤੋਂ ਬਾਅਦ ਹੋਏ ਸਾਈਨ ਇਹ?
ਤੁਸੀਂ ਇਸ
ਬਾਅਦ ਦੇ ਜਿਹੜੀ ਹੈਗੀ ਆ ਉਹ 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 ਸਾਈਨ ਨੇ ਇਹ। ਬਾ
ਤੁਸੀਂ ਇਹ ਮੰਨ ਸਕਦੇ ਹੋ ਕੋਈ ਅਣਪਛਾਤਾ ਅੰਦਰ ਵੀ ਆ ਕੇ ਬੈਠ ਸਕਦਾ ਤੁਹਾਡੇ ਕੋਲ ਜੇ ਮਸ਼ੀਨ ਚੱਕ ਕੇ ਜਾ ਸਕਦਾ?
ਜ਼ਰੂਰ ਬੈਠ ਸਕਦੇ। ਜਿਹੜੀ ਉੱਥੇ ਸਥਿਤੀ ਸੀ, ਮੈਂ ਤੁਹਾਨੂੰ ਜਿਹੜੀ ਗੱਲ ਦੱਸਾਂ, ਜਿਹੜੀ ਉੱਥੇ ਸਥਿਤੀ ਸੀ, ਮੈਂ ਤੁਹਾਨੂੰ ਜਿਹੜੀ ਜਦ ਸਥਿਤੀ ਦੇ ਵਿੱਚ ਕਾਂਗਰਸੀ ਬਾਅਦ ਦੇ ਵਿੱਚ ਰੌਲਾ ਪਾ ਕੇ ਵੀ ਅੰਦਰ ਗਏ ਨੇ, ਤਾਂ ਕਿਹੜੀ ਸਥਿਤੀ ਨਹੀਂ ਬਣ ਸਕਦੀ ਜੀ ਉੱਥੇ?
ਐਡੀ ਸਿਕਿਉਰਿਟੀ ਦੇ ਵਿੱਚ, ਐਡੀ ਸਿਕਿਉਰਿਟੀ 'ਚ ਕੋਈ ਆ ਸਕਦਾ?
ਉੱਥੇ ਕਿੰਨੀ ਮਾੜੀ ਸਥਿਤੀ ਸੀ, ਅਸੀਂ ਬਾਹਰ ਖੜ੍ਹੇ ਸੀਗੇ, ਅਸੀਂ ਵੀ ਉਹ ਸਿਕਿਉਰਿਟੀ ਤੋਂ ਪੁੱਛੋ ਜੀ ਮੈਨੂੰ, ਮੈਂ ਥੋੜ੍ਹਾ ਸਿਕਿਉਰਿਟੀ ਸੀਗਾ।
ਫਿਰ ਸਿਕਿਉਰਿਟੀ ਕੀ ਕਰਦੇ ਸੀਗੇ ਜੀ ਉੱਥੇ?
ਅਸੀਂ ਇੱਕ ਚੋਣ ਜਾਬਤੇ ਦੇ ਵਿੱਚ
ਜੀ ਸਾਹਿਬ, ਫਿਰ ਇਸ ਹਿਸਾਬ ਨਾਲ ਤਾਂ ਭਵਿੱਖ 'ਚ ਕੋਈ ਵੀ ਇਲੈਕਸ਼ਨ ਹਾਈਜੈਕ ਕੀਤਾ ਜਾ ਸਕਦਾ, ਟੋਰਪੀਡੋ ਕੀਤਾ ਜਾ
ਕੋਈ ਵੀ ਮੈਂ ਇਲੈਕਸ਼ਨ, ਤੁਸੀਂ ਜਿਹੜੀ ਪਾਰਟੀ ਜਿਹੜੀ ਪਾਰਟੀ ਇਲਜ਼ਾਮ ਲਾ ਰਹੀ ਆ, ਮੈਂ ਉਹਦਾ ਇਤਿਹਾਸ ਦੱਸਦਾ ਤੁਹਾਨੂੰ ਕੀ ਹੈ, ਮੇਰੇ ਨਾਲ ਕੀ ਹੋਇਆ, ਤੁਸੀਂ ਸਾਰੀ ਪ੍ਰੈਸ ਨੂੰ ਜਾਣਦੇ ਹੋ ਤੁਸੀਂ ਕੀ ਕੀਤਾ ਉਹਨਾਂ ਨੇ। ਰਾਤ ਨੂੰ ਸੌ ਬੰਦਾ ਮੇਰੇ ਘਰੇ ਵਾੜ ਕੇ ਮੇਰੇ ਬੱਚਿਆਂ ਨੂੰ, ਮੈਨੂੰ ਮੇਰੇ ਤੇ ਪਰਚਾ ਦੇ ਕੇ।
ਯਾਨੀ ਕਿ ਇਹ ਹੁਣ ਇੱਕ ਟ੍ਰੈਂਡ ਸੈੱਟ ਹੋ ਗਿਆ ਸਰ, ਇਹ ਹੁਣ ਇੱਕ ਟ੍ਰੈਂਡ ਸੈੱਟ ਹੋ ਗਿਆ ਵੀ ਇੱਦਾਂ ਹੀ ਚੱਲਦਾ ਜਾਊਗਾ।
ਹੈਂ ਜੀ, ਇਹ ਟ੍ਰੈਂਡ ਸੈੱਟ ਕਰ ਰਹੀ ਹੈ ਜੀ ਕਾਂਗਰਸ ਖੰਨੇ ਦੇ ਵਿੱਚ। ਉਦੋਂ ਪਹਿਲਾਂ ਅਸ਼ੋਕ ਤਿਵਾੜੀ ਜੀ ਨੇ ਆਪਣੇ ਛਾਂਟੀ ਨਾਲ ਦੋ ਹਜ਼ਾਰ ਤਿੰਨ ਦੇ ਵਿੱਚ ਬੂਥ ਕੈਪਚਰਿੰਗ ਕੀਤੀ, ਉਹਨਾਂ ਨੇ ਸਾਰੀਆਂ ਪਰਚੀਆਂ ਪਾੜਤੀਆਂ ਜੀ, ਦੁਬਾਰਾ ਚੋਣ ਹੋਈ ਆ, ਬੈਲਟ ਪੇਪਰ ਪਾੜੇ ਨੇ ਜੀ ਉਸ ਵੇਲੇ ਉਹਨਾਂ ਨੇ। ਇਹਨਾਂ ਦਾ ਰਿਕਾਰਡ ਇਹੀ ਹੈ ਜੀ। ਤੁਸੀਂ ਅਕਬਾਲ ਨੂੰ ਪੁੱਛੋ ਜੀ, ਅਕਬਾਲ ਨੇ ਕਿਹਾ ਸੀਲਾਂ ਤੋੜਤੀਆਂ ਸਾਰੀਆਂ ਮਸ਼ੀਨਾਂ, ਦੋ ਹਜ਼ਾਰ ਇੱਕੀ ਦੇ ਵਿੱਚ ਸਾਰੀਆਂ ਮਸ਼ੀਨਾਂ ਬਦਲਤੀਆਂ।
ਫਿਰ ਸਰ, ਅਜਿਹੀਆਂ ਘਟਨਾਵਾਂ ਦੇ ਬਾਵਜੂਦ ਪੁਲਿਸ ਪ੍ਰਸ਼ਾਸਨ ਨੂੰ ਇੰਨਾ ਸਤਰਕ ਕਿਉਂ ਨਹੀਂ ਕੀਤਾ ਕਿ ਜੇਕਰ ਪਿਛੋਕੜ 'ਚ ਇਹੋ ਜਿਹੀਆਂ ਹੋ ਸਕਦੀਆਂ ਨੇ ਤਾਂ ਵਰਤਮਾਨ 'ਚ ਵੀ ਹੋ ਸਕਦੀਆਂ, ਭਵਿੱਖ 'ਚ ਵੀ ਹੋ ਸਕਦੀਆਂ? ਤਾਂ ਸਰ, ਜਿਹੜਾ ਸਿਕਿਉਰਿਟੀ ਦਾ ਸਿਸਟਮ ਸੀ ਉਹ ਕਿਉਂ ਨਹੀਂ ਜਾਂਚਿਆ ਗਿਆ?
ਜਿਹੜਾ ਇਹਨਾਂ ਦਾ ਜੀ ਦੇਖੋ, ਮੈਂ ਮੈਂ ਤੁਹਾਨੂੰ ਜਿਹੜੀ ਗੱਲ ਦੱਸਦਾ ਜੀ, ਜਿਹੜੀ ਆਮ ਆਦਮੀ ਪਾਰਟੀ ਆ, ਇਸ ਨੂੰ ਸਿਆਸਤ ਨਹੀਂ ਹਜੇ ਆਉਂਦੀ। ਜਿਹੜੀ ਇਹਦੇ ਵਿੱਚ ਇਹਨਾਂ ਨੂੰ ਇਹਨਾਂ ਦਾ ਦਾਅ ਪੇਚਾਂ ਦਾ ਬਿਲਕੁਲ ਨਹੀਂ, ਬਿਲਕੁਲ ਗਿਆਨ ਨਹੀਂ ਹੈ। ਇਹ ਆਪਣੇ ਸਿੱਧੇ ਢੰਗ ਨਾਲ ਚੱਲਦੇ ਨੇ। ਜੇ ਸਰਕਾਰ ਵਾਂਗੂ ਇਹ ਚੋਣ ਲੜੀ ਜਾਂਦੀ ਤਾਂ ਇਹ ਫਰਕਣੇ ਵੀ ਨਹੀਂ ਸੀ ਜੀ ਉੱਥੇ। ਇਹ ਚੋਣ ਸਿਰਫ ਸਿੱਧੀ ਸਿੱਧੇ ਤੌਰ 'ਤੇ ਲੜੀ ਗਈ ਆ। ਜਿਹੜੀ ਕਾਂਗਰਸ ਨੇ ਉਹ ਆਪਣੀਆਂ ਚਾਲਾਂ ਸ਼ੁਰੂ ਕਰਤੀਆਂ, ਮੰਤਰੀ ਸਾਹਿਬ ਨੂੰ ਬਦਨਾਮ ਕਰਨ ਵਾਸਤੇ ਸਾਰਾ ਕੀਤਾ, ਚੋਣ ਜਿੱਤਣ ਵਾਸਤੇ ਕੀਤਾ। ਸਾਰਿਆਂ ਨੂੰ ਪਤਾ ਸੀ ਮਾਡਲ ਟਾਊਨ ਦੇ ਵਿੱਚ ਕੌਣ ਲੀਡ ਕਰ ਰਿਹਾ ਜੀ। ਸਾਨੂੰ ਪਤਾ ਸੀ ਵਿੱਕੀ ਵੀ, ਸਾਨੂੰ ਪਤਾ ਸੀ ਚੌਧਰੀ ਆਪਣੇ ਘਰ ਵਾਲੇ ਬੂਥ ਦੇ ਵਿੱਚੋਂ ਚੌਧਰੀਆਂ ਦੀ ਉੱਥੇ ਵੋਟ ਆ, ਉਹਨਾਂ ਦਾ ਚਲੋ ਉਹਨਾਂ ਦਾ ਫਰਜ਼ ਸੀ, ਉਹਨਾਂ ਦੇ ਪਰਿਵਾਰ ਨੂੰ ਉਹਨਾਂ ਨੇ ਵੋਟ ਪਾਉਣੀ ਸੀ, ਸਾਨੂੰ ਪਤਾ ਸੀ ਉੱਥੋਂ ਲੀਡ ਕਰੂਗਾ।
ਇੱਧਰ ਸਾਡਾ ਉਹ ਸੀ
ਇੱਧਰਲੇ ਪਾਸੇ ਇਹਨਾਂ ਦੀ ਬਰਾਦਰੀ ਸੀਗੀ ਸਾਰੀ, ਉਧਰ ਉਹਦੀ
ਬਿਲਕੁਲ,
ਮੇਰੇ ਪਰਿਵਾਰ ਦਸ ਸਾਲ ਦੇ ਕੰਮ ਕੀਤੇ।
ਬਰਾਦਰੀ ਸੀ, ਇੱਧਰ ਇਹਨਾਂ ਦੇ ਪਰਿਵਾਰ ਸੀਗੇ, ਦਸ ਸਾਲ ਦੇ ਸੀ। ਸਾਨੂੰ ਪਤਾ ਸੀ ਇੱਧਰੋਂ ਅਸੀਂ ਬਹੁਤ ਵੱਡੀ ਲੀਡ ਲਵਾਂਗੇ।
ਇਸ ਗੱਲ ਵਾਸਤੇ ਇੰਨੀ ਲੇਟ ਕਿਉਂ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ ਜੀ?
ਪ੍ਰੈਸ ਕਾਨਫਰੰਸ ਅਸੀਂ ਲੇਟ ਤਾਂ ਅਸੀਂ ਤਾਂ ਕਰਨੀ ਨਹੀਂ ਸੀ ਚਾਹੁੰਦੇ ਜੀ ਸਾਹਿਬਜ਼ਾਦਿਆਂ ਦੇ ਦਿਨਾਂ ਦੇ ਕਰਕੇ। ਮੈਂ ਅੱਜ ਵੀ ਨਹੀਂ ਸੀ ਮੰਨਦਾ, ਸਾਰਿਆਂ ਨੂੰ ਕਿਹਾ ਵੀ ਅੱਜ ਵੀ ਨਹੀਂ ਕਰਨੀ ਆਪਾਂ ਅਠਾਈ ਦੇ, ਪਰ ਜਦੋਂ ਬੋਲਣੋਂ ਹੀ ਨਹੀਂ ਹਟਦੇ ਤਾਂ ਸਾਨੂੰ ਪ੍ਰੈਸ ਕਾਨਫਰੰਸ ਕਰਨੀ ਪਈ ਹੈ। ਗੱਲ ਕੀ ਹੈ ਜੀ, ਕਾਂਗਰਸ ਹਮੇਸ਼ਾ ਹੀ ਇਲੈਕਸ਼ਨ ਲੁੱਟਦੀ ਰਹੀ ਆ। ਪੂਰੇ ਪੰਜਾਬ ਦੇ ਵਿੱਚ ਇਲੈਕਸ਼ਨ ਹੋਏ ਨੇ, ਉਰੇ ਆਪਣਾ ਪ੍ਰਭਾਵ ਛੱਡਣ ਵਾਸਤੇ ਰਾਜੇ ਰਾਜੇ ਵੜਿੰਗ ਨੇ ਕਿਤੇ ਹੋਰ ਨਹੀਂ ਧਰਨਾ ਦੇਤਾ ਜਾ ਕੇ, ਬਾਜਵੇ ਨੇ ਹੋਰ ਨਹੀਂ ਧਰਨਾ ਦੇਤਾ, ਕਿੱਡੀਆਂ ਕਿੱਡੀਆਂ ਇਲੈਕਸ਼ਨਾਂ ਹੋਈਆਂ ਨੇ। ਇਹ ਸਾਰੀ ਉਰੇ ਉਹ ਸੀ ਇੱਕ ਇਲੈਕਸ਼ਨ ਵਾਸਤੇ ਉਰੇ ਸਾਰਾ ਇੱਕ ਸੈਰੀਓ ਪ੍ਰੀ ਪਲਾਨਡ ਸਾਰਾ ਕੰਮ ਸੀਗਾ।
ਯਾਨੀ ਕਿ ਪ੍ਰੀ ਪਲਾਨਡ ਸੀਗਾ ਸਰ ਸਾਰਾ।
ਕਿਉਂਕਿ ਅਸੀਂ ਅਸੀਂ ਉੱਥੇ ਗਏ, ਮੈਂ ਅੰਦਰ ਹੀ ਨਹੀਂ ਗਿਆ ਜੀ, ਮੈਂ ਸਾਰੀ ਇਲੈਕਸ਼ਨ ਮੈਂ ਉੱਥੇ ਰਿਹਾ, ਕਿਸੇ ਨਾਲ ਕੋਈ ਲੜਾਈ ਨਹੀਂ ਹੋਈ ਉੱਥੇ, ਇਕੱਠੇ ਬੈਠੇ ਰਹੇ ਆ ਸਾਰੇ। ਇੱਕੋ ਦਮ ਐਂਡ ਦੇ ਵਿੱਚ ਹੋਇਆ। ਜਿਹੜਾ ਤੁਸੀਂ ਇਹਨਾਂ ਨੂੰ ਪੁੱਛਦੇ ਹੋ ਵੀ ਤੁਹਾਨੂੰ ਕਿਵੇਂ ਨਹੀਂ ਪਤਾ, ਉਹਨਾਂ ਨੂੰ ਨਹੀਂ ਪਤਾ ਕਿਹਨੇ ਤੋੜੀ ਹੈ ਜੀ।
ਤੁਸੀਂ ਇਕਬਾਲ ਸਿੰਘ ਤੋਂ ਪੁੱਛੋ ਜੀ, ਉਹ ਅੰਦਰ ਸੀਗਾ ਵੀ ਕਿਹਨੇ ਤੋੜੀ ਹੈ। ਕਿਸੇ ਹੋਰ ਪਾਰਟੀ ਦਾ ਕੋਈ ਬਿਆਨ ਹੀ ਨਹੀਂ ਹੈ ਜੀ। ਸਿਰਫ ਇਹੀ ਕਹਿੰਦੇ ਨੇ, ਇਹਨਾਂ ਨੇ ਹੀ ਆਪਣਾ ਸਾਰਾ ਆਪਣਾ ਤਰੀਕੇ ਨਾਲ ਬਣਾਇਆ ਸੀ ਬਦਨਾਮ ਕਰ। ਹੁਣ ਜੋ ਸ਼ਹਿਰ ਦੇ ਕੰਮ ਨੇ, ਹੁਣ ਉਰੋਂ ਉਹਨਾਂ ਇਹਨਾਂ ਦਾ ਇਹਨਾਂ ਦੇ ਬਹੁਤ ਬੰਦੇ ਕਹੇ ਨੇ ਵੀ ਵੀਹ ਵੀਹ ਸਾਲ ਦੇ ਅਸੀਂ ਹਰਾਤੇ, ਅਸੀਂ ਇਹ ਮੁੱਖ ਮੰਤਰੀ ਤੋਂ ਹਰਾਤੇ ਜੀ ਪਿਛਲੀ ਵਾਰ। ਜਿਹੜੇ ਮੁੱਖ ਮੰਤਰੀ ਦਾ ਪਰਿਵਾਰ ਸੀ ਜਿਹੜਾ ਕਦੇ ਹਾਰਿਆ ਨਹੀਂ, ਅਸੀਂ ਉਹ ਹਰਾਤਾ ਜੀ। ਹਾਰ ਤਾਂ ਕੋਈ ਵੀ ਸਕਦਾ, ਜਿੱਤ ਕੋਈ ਵੀ ਸਕਦਾ, ਇਹ ਇੱਕ ਚੋਣ ਆ, ਇਹ ਪਬਲਿਕ ਮੈਂਡ, ਠੀਕ ਹੈ ਜੀ ਗੱਲ।
ਇਹ ਤਾਂ ਪਬਲਿਕ ਮੈਂਡੇਟ ਹੈ।
ਆਮ ਆਦਮੀ ਪਾਰਟੀ ਓਕਣੇ ਚੋਣ ਲੜ ਰਹੀ ਸੀ ਜਿਵੇਂ ਐਮ ਐਲ ਏ ਦੀਆਂ ਚੋਣਾਂ ਲੜੀਆਂ, ਕੋਈ ਪੈਸਾ ਨਹੀਂ ਖਰਚਿਆ, ਕੋਈ ਕੁਛ ਨਹੀਂ ਕੀਤਾ।
ਗੱਲ ਜੀਤ ਸਾਹਿਬ ਇਹ ਹੈ ਕਿ ਇਹ ਸਾਰੇ ਸਿਸਟਮ 'ਚ ਤੁਹਾਡੇ ਹਿਸਾਬ ਨਾਲ ਕਿਤੇ ਨਾ ਕਿਤੇ ਲੋਕ ਦੇ, ਸਮਾਜ ਦੇ, ਸ਼ਹਿਰ ਦੇ ਮੁੱਦੇ ਨੇ, ਉਹ ਨਹੀਂ ਪਿਛੜ ਰਹੇ ਹੈਗੇ ਸਰ?
ਸਾਡਾ ਸੇਮ
ਜਿਹੜੀ ਇੱਦਾਂ ਦੀ ਪੋਲੀਟਿਕਸ ਦੀ ਪਿਛਲੇ ਨਾਲ ਰਹੇ ਆ,
ਪਿਛੜ ਨਹੀਂ, ਉਹਦਾ ਕਾਰਨ ਕੌਣ ਆ ਜੀ? ਉਹਦਾ ਕਾਰਨ ਕੌਣ ਆ? ਉਹਦਾ ਕਾਰਨ ਐਮ ਐਲ ਏ ਸਾਹਿਬ, ਮੰਤਰੀ ਸਾਹਿਬ ਤਾਂ ਹੈ ਨਹੀਂ। ਉਹਦਾ ਕਾਰਨ ਉਹਦਾ ਕਾਰਨ ਕਾਂਗਰਸ ਆ। ਉਹ ਆਪਣੀ ਧੌਂਸ ਰੱਖਣਾ ਚਾਹੁੰਦੀ ਆ, ਹਜੇ ਵੀ ਹਰੇਕ ਗੱਲ ਦੇ ਵਿੱਚ ਆਪਣੀ ਧੌਂਸ ਰੱਖਦੀ ਹੈ। ਮਿਊਨਿਸਪੈਲਿਟੀ ਦੇ ਵਿੱਚ ਲੰਬਾ ਸਮਾਂ ਇਹਨਾਂ ਦਾ ਕਬਜ਼ਾ ਰਿਹਾ, ਜੱਦੀ ਜਿੱਦਾਂ ਮੁਲਕ ਆਜ਼ਾਦ ਹੋਇਆ ਇਹਨਾਂ ਦਾ ਹੀ ਕਬਜ਼ਾ ਰਿਹਾ। ਸ਼ਹਿਰ ਦੇ ਹਾਲਾਤ ਤਾਂ ਦੇਖੋ ਕੀ ਨੇ ਜੀ ਤੁਸੀਂ। ਮੰਤਰੀ ਸਾਹਿਬ ਹਰੇਕ ਤੁਹਾਨੂੰ ਪ੍ਰੈਸ ਕਾਨਫਰੰਸ 'ਚ ਕਹਿੰਦੇ ਨੇ ਵੀ ਕੂੜਾ ਕਿਵੇਂ ਪਿਆ ਸੀ ਚੌਂਕਾਂ ਦੇ ਵਿੱਚ ਕੂੜਾ ਜੀ, ਕੀ ਹਾਲਾਤ ਸੀ, ਕਿੰਨੀ ਮਸ਼ੀਨਰੀ ਆ ਗਈ ਮਿਊਨਿਸਪਲ ਕਮੇਟੀ ਦੇ ਵਿੱਚ, ਉਹਦਾ ਕੋਈ ਕਿਸੇ ਨੂੰ ਉਹ ਨਹੀਂ ਕਰਨਾ ਹੈ ਜੀ। ਗੱਲ ਕੀ ਹੈ, ਟੈਂਡਰ ਨਹੀਂ ਲੱਗ ਰਹੇ, ਹੋਰ ਨਹੀਂ ਕੁਝ ਹੋ ਰਿਹਾ, ਸਿਰਫ ਸਰਦਾਰ ਤਰਨਪ੍ਰੀਤ ਸਿੰਘ ਸੋਹਣ ਨੂੰ ਬਦਨਾਮ ਕਰਨ ਵਾਸਤੇ ਸਾਰੇ ਸ਼ਡਯੰਤਰ ਰਚੇ ਜਾ ਰਚੇ ਜਾ ਰਹੇ ਨੇ।
ਜੀ ਜੀ ਇਸ ਪ੍ਰੈਸ ਕਾਨਫਰੰਸ ਰਾਹੀਂ ਤੁਸੀਂ ਕਹਿਣਾ ਕੀ ਚਾਹੁੰਦੇ ਹੋ? ਕੀ ਤੁਸੀਂ
ਅਸੀਂ ਕਹਿਣਾ ਇਹ ਚਾਹੁੰਦੇ ਹਾਂ ਜੀ ਵੀ ਜਿਹੜੀ ਇਹ ਝੂਠੇ ਇਲਜ਼ਾਮ ਲਗਾ ਰਹੇ ਨੇ, ਜੇ ਅਸੀਂ ਬੂਥ ਕੈਪਚਰਿੰਗ ਕਰਨੀ ਹੁੰਦੀ, ਬੂਥ ਕੈਪਚਰਿੰਗ ਕਰਨ ਦਾ ਇਹ ਤਰੀਕਾ ਨਹੀਂ ਹੈ। ਅਸੀਂ ਓਕਣ ਵੀ ਕਰ ਸਕਦੇ ਜਿਵੇਂ ਗੁਰਕੀਰਤ ਨੇ ਕਰੀਆਂ ਸੀਗੀਆਂ,
ਜੇ ਤੁਹਾਨੂੰ ਕਰਨੀ ਆਉਂਦੀ ਸੀ ਕਿ ਤੁਸੀਂ ਕਹਿ ਦਿਓ ਵੀ ਕਰ ਦਿਓ।
ਅਸੀਂ ਕਰ ਸਕਦੇ ਸੀ, ਅਸੀਂ ਉਹਨਾਂ ਤੋਂ ਸਿੱਖੀਆਂ ਨੇ ਗੱਲਾਂ ਕਈ, ਪਰ ਅਸੀਂ ਨਹੀਂ ਕਰਨਾ ਚਾਹੁੰਦੇ ਸੀ ਇਹ ਮਸ਼ੀਨ ਤੋੜਨਾ। ਅਸੀਂ ਕਿਤੇ ਬੇਵਕੂਫ, ਅਸੀਂ ਇੰਨੇ ਪੁਰਾਣੇ ਬੰਦੇ ਆ, ਸਾਨੂੰ ਪਤਾ ਨਹੀਂ ਵੀ ਜੇ ਮਸ਼ੀਨ ਟੁੱਟ ਗਈ ਉਹਦੀ ਦੁਬਾਰਾ ਚੋਣ ਹੋਊਗੀ।
ਜੀ ਜੀ ਤੁਸੀਂ ਇੰਨੇ ਸੀਨੀਅਰ ਲੀਡਰ ਹੋ, ਕੀ ਤੁਸੀਂ ਅਨਾਉਂਸਮੈਂਟ ਹੋਣ ਤੋਂ ਪਹਿਲਾਂ ਹੀ ਸਟੇਟਮੈਂਟ ਦੇ ਦਿੱਤੀ ਵੀ ਜਿੱਤ ਗਏ, ਜਿੱਤ ਗਏ, ਜਿੱਤ ਗਏ?
ਨਹੀਂ, ਅੰਦਰੋਂ ਆਈ ਸੀ ਵੀ ਆਪਾਂ ਜਿੱਤ ਰਹੇ ਹਾਂ।
ਸਰ, ਅੰਦਰੋਂ ਤਾਂ ਬਹੁਤ ਕੁਝ ਆਉਂਦਾ ਜੀ, ਅੰਦਰੋਂ ਤਾਂ
ਅੰਦਰੋਂ ਤਾਂ ਅਣਪਛਾਤੇ ਬੰਦੇ ਸੀਗੇ ਸਰ, ਉਹ ਤਾਂ
ਅੰਦਰ ਤਾਂ ਬਹੁਤ
ਨਹੀਂ
ਰਿਊਮਰ ਫੈਲਾਉਣਗੇ ਜੀ,
ਅਣਪਛਾਤੇ ਬੰਦੇ ਸੀਗੇ।
ਨਹੀਂ
ਉਹ ਤਾਂ
ਤੁਸੀਂ ਤੁਸੀਂ
ਅੰਦਰੋਂ
ਅਫਵਾਹਾਂ ਫੈਲਾਉਣਗੇ ਜੀ।
ਸਟੇਟਮੈਂਟ ਕਿਵੇਂ ਦੇ ਦਿੱਤੀ? ਤੁਸੀਂ ਇਹ ਸਟੇਟਮੈਂਟ
ਉਹ ਯਾਰ ਗੱਲ ਸੁਣੋ, ਕੋਈ ਵੀ ਇਲੈਕਸ਼ਨ ਚੱਲਦੀ ਹੈ, ਚਾਹੇ ਐਮ ਐਲ ਏ ਦੀ ਚੱਲਦੀ ਹੈ, ਚਾਹੇ ਐਮ ਸੀ ਦੀ ਚੱਲਦੀ ਹੈ, ਚਾਹੇ ਪੰਚਾਇਤ ਦੀ ਚੱਲਦੀ ਹੈ, ਜਿਹਨੂੰ ਜਿੱਤਣ ਦੇ ਸੰਕੇਤ ਸੰਕੇਤ ਲੱਗਦੇ ਹੁੰਦੇ ਨੇ ਉਹ ਆਪਣੀ ਖੁਸ਼ੀ ਮਨਾਉਂਦਾ। ਸਾਨੂੰ ਸੰਕੇਤ ਸੀ ਵੀ ਅਸੀਂ ਜਿੱਤਾਂਗੇ ਜੀ, ਸਾਨੂੰ ਪੂਰੇ ਸੰਕੇਤ ਸੀ, ਅਸੀਂ ਪੂਰੇ ਸ਼ੋਰ ਸੀਗੇ ਵੀ ਅਸੀਂ ਜਿੱਤਾਂਗੇ।
ਠੀਕ
ਇਸ ਲਈ ਸਾਨੂੰ ਇਹ ਸਾਜ਼ਿਸ਼ ਤਹਿਤ ਸਾਨੂੰ ਹਰਾਇਆ ਗਿਆ। ਕੋਈ ਗੱਲ ਨਹੀਂ, ਇਲੈਕਸ਼ਨ ਤਾਂ ਹੋਰ ਆਉਣੇ ਨੇ ਸ਼ਹਿਰ ਦੇ ਵਿੱਚ, ਇੱਕ ਇਲੈਕਸ਼ਨ ਨਾਲ ਥੋੜ੍ਹਾ ਗੱਲ ਮੁੱਕੀ, ਇੱਕ ਇਲੈਕਸ਼ਨ ਨਾਲ ਥੋੜ੍ਹਾ ਵੀ ਪਾਰਟੀ ਇੱਧਰਲੀ ਡਾਊਨ ਹੋ ਗਈ, ਉੱਧਰਲੀ ਅਪ ਹੋ ਗਈ। ਤੁਸੀਂ ਦੇਖੋ ਤੁਸੀਂ ਕਿਵੇਂ ਡਰਾਮਾ ਹੋ ਰਿਹਾ ਕਿੰਨੇ ਦਿਨ ਦਾ।
ਠੀਕ ਹੈ, thank you.
ਠੀਕ ਹੈ Sir. ਜਿਹੜਾ ਕੀ ਕਹਿਣਾ ਚਾਹੁੰਦੇ ਹੋ ਅੱਜ ਦੀ ਪ੍ਰੈਸ ਕਾਨਫਰੰਸ ਜਿਹੜੀ ਰੱਖੀ ਗਈ ਹੈ?
ਦੇਖੋ, ਜਿਹੜੇ ਕੱਲ੍ਹ ਸਾਬਕਾ ਮੰਤਰੀ ਸਰਦਾਰ ਗੁਰਕੀਰਤ ਸਿੰਘ ਜੀ ਨੇ ਸਾਡੇ 'ਤੇ ਦੂਸ਼ਣਬਾਜ਼ੀ ਕੀਤੀ ਹੈ, ਸਾਡੇ ਵਰਕਰਾਂ ਨੂੰ ਇੱਕ ਗੈਂਗ ਦਾ ਨਾਮ ਦਿੱਤਾ, ਇਹ ਉਹਨਾਂ ਲਈ ਬਹੁਤ ਮਾੜੀ ਗੱਲ ਹੈ। ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ, ਪਿਛਲੇ ਪੰਜਾਹ ਸਾਲ ਤੋਂ ਤਕਰੀਬਨ ਨਗਰ ਕੌਂਸਲ 'ਤੇ ਇਹਨਾਂ ਦਾ ਕਬਜ਼ਾ ਰਿਹਾ, ਮੈਂ ਵੀ ਉਹਦਾ ਪਾਰਟ ਰਿਹਾ, ਪਰ ਜਿੱਥੇ ਕਿਤੇ ਗਲਤ ਹੁੰਦਾ ਸੀ ਮੈਂ ਉਹਦੇ ਆਵਾਜ਼ ਉਲਟੀ ਆਵਾਜ਼ ਉਠਾਉਂਦਾ ਰਿਹਾ। ਤੁਸੀਂ ਮੈਨੂੰ ਇਹ ਦੱਸੋ ਵੀ ਆਪਣਾ Khanna ਸ਼ਹਿਰ ਪੰਜਾਹ ਸੱਠ ਸਾਲ ਦਾ ਹਾਲੇ ਗਲੀਆਂ ਨਾਲੀਆਂ 'ਚ ਫਸਿਆ ਪਿਆ, ਗਲੀਆਂ ਨਾਲੀਆਂ ਨਹੀਂ ਬਣ ਰਹੀਆਂ, ਲੋਕਾਂ ਨੂੰ ਉੱਥੇ ਹੀ ਉਲਝਾ ਕੇ ਰੱਖਿਆ ਹੋਇਆ ਇਹਨਾਂ ਨੇ। ਦੂਜਾ, ਜਦੋਂ ਪ੍ਰਧਾਨ ਕਮਲਜੀਤ ਸਿੰਘ ਲੱਦੜ ਦੋ ਹਜ਼ਾਰ ਇੱਕੀ 'ਚ ਬੈਠੇ ਆ, ਉਦੋਂ ਧੱਕਾ ਕੌਣ ਕਰ ਰਿਹਾ ਸੀ? ਉਦੋਂ ਗੱਡੀ ਕਿਹਨੇ ਖੋਹੀ ਸੀ? ਉਦੋਂ ਉਹਨੂੰ ਕੌਣ ਤੰਗ ਕਰ ਰਿਹਾ ਸੀ? ਉਦੋਂ ਤਾਂ ਆਮ ਆਦਮੀ ਪਾਰਟੀ ਨਹੀਂ ਸੀਗੀ, ਉਦੋਂ ਕੌਣ ਸੀ? ਦੇਣ ਜਵਾਬ। ਜਿੱਦਣ ਪ੍ਰੋਫੈਸਰ ਕਲੋਨੀ 'ਚ ਸੀਵਰੇਜ ਪੈ ਸਕਦਾ, ਉਦੋਂ ਕਲੋਨੀ ਅਪਰੂਵਡ ਸੀ। ਅੱਜ ਸੜਕਾਂ ਬਣਨ ਲੱਗੀਆਂ, ਅਨਅਪਰੂਵਡ ਹੋ ਗਈਆਂ। ਜਦੋਂ ਖੇਤਾਂ 'ਚ ਸੀਵਰੇਜ ਪਿਆ ਸੀ, ਉਦੋਂ ਕਿਉਂ ਨਹੀਂ ਜਵਾਬ ਦਿੱਤਾ? ਛੋਟਾ ਖੰਨਾ ਜਿਹੜਾ ਗਰਾਊਂਡ ਆ ਬਾਬਾ ਨਿਰਗੁਣ ਦਾਸ ਜੀ ਦਾ, ਉੱਥੇ ਖੇਤਾਂ 'ਚ ਸੀਵਰੇਜ ਪਾਇਆ ਗਿਆ ਸੀ, ਪੂਰੀ ਮੀਡੀਆ ਨੂੰ ਪਤਾ, ਇੱਕ ਵੀ ਘਰ ਨਹੀਂ ਸੀਗਾ, ਪੰਜ ਕਿੱਲੇ ਖੇਤਾਂ 'ਚ ਸੀਵਰੇਜ ਪਾਇਆ ਗਿਆ ਸੀ, ਉਦੋਂ ਕਿਉਂ ਨਹੀਂ ਬੋਲੇ? ਸ਼ਹਿਰ ਦੇ ਵਿੱਚ ਜਿਹੜੀ ਇਹਨਾਂ ਦੀ ਦਸ ਸਾਲ ਤੋਂ ਜ਼ਿੰਮੇਵਾਰੀ ਬਣਦੀ ਸੀ, ਦਸ ਸਾਲ ਤੋਂ ਇਹ ਰਹੇ ਨੇ ਉੱਥੇ, ਦੇਣ ਜਵਾਬ। ਇਹਨਾਂ ਨੇ ਗੁਰਵਿੰਦਰ ਸਿੰਘ ਲਾਲੀ ਨਾਲ ਕੀ ਕੀਤਾ ਸੀ? ਦੋ ਹਜ਼ਾਰ ਪੰਦਰਾਂ 'ਚ ਉਹਦੇ ਨਾਲ ਧੋਖਾ ਕੀਤਾ। ਫਿਰ ਦੋ ਹਜ਼ਾਰ ਇੱਕੀ 'ਚ ਜਦੋਂ ਇਲੈਕਸ਼ਨ ਜਿੱਤਿਆ, ਉਹ ਨਗਰ ਕੌਂਸਲ ਦੀ ਪ੍ਰਧਾਨਗੀ ਐਸਸੀ ਕਰਤੀ। ਜੇ ਉਹ ਨਾ ਜਿੱਤਦਾ ਜਨਰਲ ਰਹਿਣੀ ਸੀ, ਉਹ ਜਿੱਤ ਗਿਆ, ਐਸਸੀ ਕਰਤੀ। ਉਹਨੂੰ ਕਹਿੰਦੇ ਤੂੰ ਕੋਰਟ 'ਚ ਜਾ, ਹਾਈ ਕੋਰਟ ਜਾ, ਤੜਵਾ ਜਾ ਕੇ, ਉਹਨੂੰ ਹਾਈ ਕੋਰਟ ਭੇਜਤਾ। ਦੂਜੇ ਪਾਸੇ ਆਪਣੇ ਬੰਦੇ ਹਾਈ ਕੋਰਟ ਭੇਜਤੇ, ਜਿਹੜੇ ਆਪਣੇ ਮਨੀਸ਼ ਤਿਵਾੜੀ ਜੀ ਨੇ, ਉਹਦੇ ਭਰਾ ਸੀਗੇ ਅਜੇ ਤਿਵਾੜੀ ਜੱਜ, ਉਹਨਾਂ ਕੋਲ ਭੇਜਤਾ ਵੀ ਤੁਸੀਂ ਜਾ ਕੇ ਤੜਵਾਉਣੀ ਨਹੀਂ ਹੈਗੀ, ਤੁਸੀਂ ਇਹਨੂੰ ਐਸਸੀਓ ਰਹਿਣ ਦਿਓ। ਉਦੋਂ ਕਿਹਨੇ ਧੋਖਾ ਕੀਤਾ ਸੀ? ਲਾਈਨੋਂ ਪਾਰ ਦੇ ਸਾਰਾ ਏਰੀਆ ਪੱਟਿਆ ਪਿਆ, ਇਹਨਾਂ ਨੇ ਧੋਖਾ ਨਹੀਂ ਕੀਤਾ? ਜੇ ਦੁਬਾਰਾ ਕਿਤੇ ਸੀਵਰੇਜ ਦਾ ਟੈਂਡਰ ਨਾ ਲੱਗਦਾ, ਜੇ ਸੀਵਰੇਜ ਦਾ ਟੈਂਡਰ ਨਾ ਲੱਗਦਾ, ਸਾਡੇ ਨੰਦੀ ਕਲੋਨੀ 'ਚ ਸੀਵਰੇਜ ਨਹੀਂ ਪੈਣਾ ਸੀਗਾ। ਸਾਡੀਆਂ ਸੜਕਾਂ ਪੱਟੀਆਂ ਪਈਆਂ ਨੇ, ਟੈਂਡਰ ਲੱਗ ਨਹੀਂ ਰਹੇ, ਪ੍ਰਧਾਨ ਬਾਰੇ ਇਹ ਕੁਛ ਗੱਲ ਹੀ ਨਹੀਂ ਕਰ ਰਹੇ। ਮੈਨੂੰ ਦੱਸਣ ਬੀਰੂ ਵਾਲੀ ਗਲੀ ਬਣੀ ਹੈ ਕਿ ਨਹੀਂ, ਜਵਾਬ ਦੇ ਦੇਣ।
ਸਰ ਆਪਾਂ ਅੱਜ ਦੇ ਅੱਜ।
ਅੱਜ ਦੇ ਵਿਸ਼ੇਸ਼ ਤੇ ਨਹੀਂ, ਅੱਜ ਦੇ ਵਿਸ਼ੇ ਤੇ ਗੱਲ ਨਹੀਂ, ਉਹ ਸਾਡੀ ਟੀਮ ਦੇ ਵਰਕਰਾਂ ਨੂੰ ਇੱਕ ਗੈਂਗ ਦਾ ਨਾਂ ਦੇ ਰਹੇ ਨੇ। ਮੈਂ ਉਸ ਗੱਲ ਤੇ ਗੱਲ ਕਰ ਰਿਹਾ, ਕਿਹੜਾ ਗੈਂਗ ਆ? ਜਦ ਅਸੀਂ ਕਾਂਗਰਸ 'ਚ ਤੇ ਜਦ ਅਸੀਂ ਗੈਂਗ ਦੇ ਉਹ ਸੀਗੇ। ਅੱਜ ਅਸੀਂ ਆਪਣੀ ਪਾਰਟੀ ਲਈ ਇੱਥੇ ਲੋਕਾਂ ਦੇ ਹੱਕਾਂ ਲਈ ਗੱਲ ਕਰਦੇ ਹਾਂ, ਉੱਥੇ ਅਸੀਂ ਗੈਂਗ ਦਾ ਹਿੱਸਾ ਬਣ ਗਏ। ਗੁਰਕੀਰਤ ਸਿੰਘ ਜੀ ਨੇ ਕਿੰਨੀਆਂ ਗਾਲਾਂ ਕੱਢੀਆਂ, ਤੁਸੀਂ ਵੀਡੀਓ 'ਚ ਦੇਖ ਹੀ ਲਿਆ। ਇਹ ਲੀਡਰਾਂ ਨੂੰ ਸ਼ੋਭਦਾ ਇਹ ਗੱਲਾਂ? ਇਹ ਉੱਥੇ ਧੀਆਂ ਭੈਣਾਂ ਵੀ ਸੀਗੀਆਂ, ਇੱਕ ਪਾਸੇ ਆਪ ਇਹ ਕਹਿੰਦੇ ਨੇ ਉੱਥੇ ਭੈਣਾਂ ਬੈਠ ਧੀਆਂ ਭੈਣਾਂ ਬੈਠੀਆਂ ਸੀਗੀਆਂ। ਇੱਕ ਜ਼ਿੰਮੇਵਾਰ ਵਿਅਕਤੀ ਇਹੋ ਜਿਹੀਆਂ ਗੱਲਾਂ ਕਰ ਰਿਹਾ, ਬਹੁਤ ਮਾੜੀ ਗੱਲ ਆ। ਉਹਨਾਂ ਨੂੰ ਇਹ ਗੱਲ ਗੈਂਗ ਸ਼ਬਦ ਨਹੀਂ ਦੇਣਾ ਚਾਹੀਦਾ, ਬਹੁਤ ਮਾੜੀ ਗੱਲ ਆ। ਦੂਜੇ ਪਾਸੇ ਹਲੇ ਪ੍ਰਧਾਨ ਦਾ ਮਸਲਾ ਨਿਬੜਿਆ ਨਹੀਂ, ਅਸੀਂ ਆਪਣੇ ਵੱਲੋਂ ਵੀ ਕੋਰਟ ਜਾਵਾਂਗੇ, ਉਹਦੇ ਖਿਲਾਫ ਹਾਈ ਕੋਰਟ 'ਚ ਅਪੀਲ ਕਰਾਂਗੇ ਕਿ ਜਿਹੜੀ ਕਰਪਸ਼ਨ ਹੋਈ ਆ ਉਹਦੇ ਵਾਸਤੇ ਦੇਣ ਜਵਾਬ। ਕਰਪਸ਼ਨ 'ਤੇ ਕਿਉਂ ਨਹੀਂ ਬੋਲਦੇ? ਅੱਜ ਸਾਨੂੰ ਉਹ ਗੈਂਗ ਦੱਸਦੇ ਨੇ। ਸਾਡੇ ਵਰਕਰ ਮਿਹਨਤੀ ਨੇ, ਸ਼ਹਿਰ ਲਈ ਕੰਮ ਕਰ ਰਹੇ ਨੇ, ਇਹਨਾਂ ਨੂੰ ਇਹਨਾਂ ਗੱਲਾਂ ਤੋਂ ਗੁਰੇਜ਼ ਕਰਨਾ ਚਾਹੀਦਾ। ਧੰਨਵਾਦ ਜੀ।